ਹਾਂਜੀ ਭਾਜੀ, ਹੁਕਮ ਕਰੋ, ਤੁਸੀਂ ਇੱਥੋਂ ਲੋਕਲ ਹੀ ਹੋ?
ਲੋਕਲ ਆ ਵੀਰੇ।
ਹਾਂਜੀ।
ਪਹਿਲਾਂ ਤਾਂ ਧੰਨਵਾਦ ਮੇਰੇ ਭਰਾਵਾਂ ਦਾ ਜਿਨ੍ਹਾਂ ਨੇ ਇੱਥੇ ਇਸ ਮੁਸੀਬਤ ਦੀ ਘੜੀ ਦੇ ਵਿੱਚ ਸਾਰੀ ਸੰਗਤ ਦੀ ਬਾਂਹ ਫੜੀ।
ਹਾਂ।
ਕਿਉਂਕਿ ਇਹ ਕਾਰਜ ਜਿਹੜਾ ਨਾ ਗੁਰੂ ਨਾਨਕ ਪਾਤਸ਼ਾਹ ਆਪ ਹੀ ਕਰਵਾ ਰਹੇ ਆ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਹੋ ਰਿਹਾ ਵਾ।
ਹੂੰ
ਇਹ ਕਿਸੇ ਦੀ ਕੋਈ ਵਡਿਆਈ ਨਹੀਂ ਤੇ ਕੋਈ ਕਿਸੇ ਨੂੰ ਸੋਭਾ ਨਹੀਂ।
ਕਿਸੇ ਨੂੰ ਆਪਾਂ ਵਿਖਾਉਣ ਲਈ ਥੋੜੀ ਕਰ ਰਹੇ।
ਹਾਂ, ਇਹ ਪਰਮਾਤਮਾ ਪਰਮਾਤਮਾ ਨੇ ਕਿਰਪਾ ਕੀਤੀ ਤੇ ਪਰਮਾਤਮਾ ਦੀ ਕਿਰਪਾ ਸਦਕਾ ਹੀ ਹੋ ਰਿਹਾ, ਨਹੀਂ ਤੇ ਵਰਨਾ ਜਿੱਦਣ ਅਸੀਂ ਸਟਾਰਟ ਕੀਤਾ ਨਾ ਕੰਮ ਜੀ, ਸਿਰਫ ਇਹਦੇ ਤਿੰਨ ਟਿੱਪਰ ਸਾਡੇ ਕੋਲ, ਸਾਡੇ ਐਮਐਲਏ ਹੈਗੇ ਇੱਥੋਂ ਦੇ ਰਾਣਾ ਇੰਦਰ ਪ੍ਰਤਾਪ ਸਿੰਘ, ਉਹਨਾਂ ਨੇ ਤਿੰਨ ਟਿੱਪਰ ਸਾਡੇ ਕੋਲ ਭੇਜੇ ਸੀ।
ਹੂੰ
ਪਹਿਲੇ ਦਿਨ ਕੰਮ ਸਟਾਰਟ ਕੀਤਾ ਜੀ।
ਹਾਂਜੀ।
ਅਗਲੇ ਦਿਨ ਉਹਨਾਂ ਨੇ ਪੱਚੀ ਟਿੱਪਰ ਸਾਡੇ ਕੋਲ ਆਤੇ, ਦੋ ਸੌ ਟਿੱਪਰ ਮਿੱਟੀ ਦਾ ਉਹਨਾਂ ਨੇ ਦਿੱਤਾ ਤੇ ਬਾਕੀ ਜਿੰਨਾ ਹੜ੍ਹ ਆ, ਇੱਕ ਬੰਨੇ ਪਾਣੀ ਦਾ ਹੜ੍ਹ ਵਾ, ਦੂਜੇ ਬੰਨੇ ਮਿੱਟੀ ਦਾ ਹੜ੍ਹ ਵਾ।
ਮਿੱਟੀ ਦਾ ਹੜ੍ਹ।
ਇਹ ਜਿਹੜਾ ਮਿੱਟੀ ਦਾ ਹੜ੍ਹ ਵਾ, ਇਹ ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਹੋਇਆ। ਇਹ ਮੇਰੇ ਵੀਰ ਟਾਂਡੀ ਪਿੰਡ ਭੋਗਪੁਰ ਦੇ ਕੋਲੋਂ ਆਏ ਆ। ਪਰਸੋਂ ਵੀ ਇਹਨਾਂ ਸੰਗਤਾਂ ਦੀ ਉੱਥੋਂ ਕਰੀਬ ਅੱਸੀ ਨੱਬੇ ਟਰਾਲੀਆਂ ਪਰਸੋਂ ਹੋਈਆਂ ਸੀ ਜੀ।
ਦੱਸਿਆ ਵੀਰੇ।
ਅੱਜ ਮੇਰੇ ਇਹਨਾਂ ਭਰਾਵਾਂ ਨੇ ਮਿੱਟੀ ਦਾ ਲੰਗਰ ਲਾਤਾ ਜੀ। ਸਾਨੂੰ ਇੱਥੇ ਸਖਤ ਵੀਰੇ ਮਿੱਟੀ ਦੀ ਲੋੜ ਸੀ, ਸਾਨੂੰ ਕਿਸੇ ਚੀਜ਼ ਦੀ ਹੋਰ ਨਹੀਂ ਲੋੜ ਸੀ। ਰਾਸ਼ਨ ਦੀ ਬਹੁਤ ਵੱਡੀ ਸੇਵਾ ਇੱਥੇ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਸਵੇਰੇ ਔਰ ਸ਼ਾਮ ਚੱਲਣ ਡਿਆ। ਚਾਹ ਪਾਣੀ ਦਾ ਲੰਗਰ ਸੰਗਤ ਦੇ ਸਹਿਯੋਗ ਨਾਲ ਚੱਲਦਾ ਪਿਆ ਵੀਰੇ। ਸਾਨੂੰ ਇੱਥੇ ਰਾਸ਼ਨ ਦੀ ਲੋੜ ਨਹੀਂ ਹੈਗੀ ਸੀ, ਨਾ ਸਾਨੂੰ ਪੈਸੇ ਦੀ ਲੋੜ ਸੀ। ਇੱਥੇ ਸਿਰਫ ਲੋੜ ਹੀ ਸਾਨੂੰ ਇੱਕੋ ਚੀਜ਼ ਦੀ, ਮਿੱਟੀ ਦੀ। ਔਰ ਮਿੱਟੀ ਦਾ ਸੰਗਤ ਨੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਹੜ੍ਹ ਲਿਆਤਾ ਇੱਥੇ।
ਧੰਨ ਧੰਨ ਕਰਾ।
ਕੋਈ ਮਤਲਬ ਸ਼ਬਦ ਨਹੀਂ ਹੈਗੇ ਸਾਡੇ ਕੋਲ ਇੱਥੇ ਬੋਲਣ ਵਾਸਤੇ, ਜਿੰਨਾ ਇਹਨਾਂ ਵੀਰਾਂ ਦਾ ਸਹਿਯੋਗ ਆ ਸਾਡੇ ਵਿੱਚ। ਮਤਲਬ ਇਹਨਾਂ ਨੇ, ਅਸੀਂ ਛੋਟਾ ਜਿਹਾ ਬੇਨਤੀ ਕੀਤੀ ਇਹਨਾਂ ਨੂੰ ਕਿ ਸਾਨੂੰ ਇੱਥੇ ਮਿੱਟੀ ਦੀ ਲੋੜ ਆ। ਕਿੱਥੇ ਭੋਗਪੁਰ ਆ ਦੇਖੋ ਤੁਸੀਂ, ਕੱਲ ਸੰਗਤ
ਬਹੁਤ ਦੂਰ। ਬੰਦਾ ਆਪਾਂ ਗੱਡੀ ਤੇ ਵੀ ਜਾਣਾ ਹੋਵੇ ਨਾ, ਆਪਾਂ ਐ ਸੋਚਦੇ ਇੰਨੀ ਦੂਰ ਜਾਣਾ, ਇਹ ਟਰੈਕਟਰਾਂ ਤੇ ਹਾਂ
ਥੱਕ ਜਾਈਦਾ। ਇਹ ਛੋਟੇ ਛੋਟੇ ਆ, ਛੋਟਾ ਜਿਹਾ ਬੱਚਾ ਦੇਖੋ ਕਿੰਨੀ ਉਮਰ ਹੋ ਗਈ, ਮੇਰੇ ਖਿਆਲ ਤੇਰਾਂ ਚੌਦਾਂ ਸਾਲ, ਪੰਦਰਾਂ ਸਾਲ ਦੀ ਉਮਰ ਆ ਬੱਚੇ ਦੀ।
ਭਾਜੀ ਪਿੰਡੋਂ ਜਦੋਂ ਦਾ ਮੀਂਹ ਪੈਣ ਜਾਂ ਨਾ, ਸੁਲਤਾਨਪੁਰ ਤੱਕ ਮੀਂਹ 'ਚ ਹੀ ਆਏ ਆ ਸਾਰੇ ਭੇਜਦੇ।
ਸਾਡੀ ਆਉਣ ਵਾਲੀ ਜਨਰੇਸ਼ਨ। ਹੂੰ
ਮੈਂ ਕਹਿੰਦਾ ਭਰਾ, ਸਾਡੇ ਕੋਲ ਲਫ਼ਜ਼ ਨਹੀਂ ਹੈਗੇ ਕਿ ਅਸੀਂ ਤੁਹਾਡਾ ਧੰਨਵਾਦ ਕਰ ਸਕੀਏ।
ਧੰਨਵਾਦ। ਹਾਂ, ਕਿੱਦਾਂ ਕਰ
ਮਤਲਬ ਸਾਡੇ ਕੋਲ ਸਾਡੇ ਲਫ਼ਜ਼ ਛੋਟੇ ਆ, ਸਾਡੇ ਕੋਲ ਸ਼ਬਦ ਨਹੀਂ ਹੈਗੇ ਕਿ ਤੁਹਾਡਾ ਧੰਨਵਾਦ ਅਸੀਂ ਕਿੱਦਾਂ ਕਰ ਸਕੀਏ।
ਹੂੰ ਬਾਈ ਤੁਹਾਡਾ ਨਾ
ਮਤਲਬ ਇੰਨਾ ਉਤਸ਼ਾਹ ਸੰਗਤਾਂ ਦਾ, ਪਰਮਾਤਮਾ ਦੀ ਕਿਰਪਾ ਸਦਕਾ ਜਿੰਨੀ ਸਾਨੂੰ ਮਿੱਟੀ ਲੋੜ ਸੀ, ਇੱਕ ਬੰਨੇ ਪਾਣੀ ਦਾ ਹੜ੍ਹ ਕੁਦਰਤ ਨੇ ਕਰਾਤਾ, ਦੂਜੇ ਬੰਨੇ ਸੰਗਤਾਂ ਨੇ ਮਿੱਟੀ ਦਾ ਹੜ੍ਹ ਲਿਆਤਾ ਜੀ।
ਹੂੰ ਤੇ ਬਾਈ ਮਿੱਟੀ ਆਈ ਵੀ ਦੇਖ ਜਦੋਂ ਝੋਨੇ ਦਾ ਸਮਾਂ, ਕੋਈ ਟੱਪਾ ਨਹੀਂ ਮਾਰਨ ਦਿੰਦਾ।
ਮੈਂ ਕਿਹਾ ਜੀ ਕੋਈ ਵੀਰੇ ਮਿੱਟੀ ਬਹੁਤੇ ਸਿੰਘ ਇਦਾਂ ਦੇ ਆ ਕਿ ਜਿਹੜੇ ਆਪਦੇ ਝੋਨੇ 'ਚੋਂ ਪਟਾ ਪਟਾ ਲਿਆ ਰਹੇ ਜੀ।
ਹਾਂ, ਮੈਂ ਉਹੀ ਤਾਂ ਗੱਲ ਕਰਦਾ, ਸਮਾਂ ਝੋਨੇ ਦਾ ਤੇ ਤਾਂ ਵੀ ਮਿੱਟੀ ਆ ਰਹੀ ਹੈ।
ਬਸ ਇੱਕੋ ਹੀ ਲਫ਼ਜ਼ ਆ ਜੀ, ਮਤਲਬ ਬੇਨਤੀ ਹੈ ਕਿ ਸ਼ੁਕਰ ਆ ਇਹਨਾਂ ਸੰਗਤਾਂ ਦੇ ਚਰਨਾਂ 'ਚ, ਮਤਲਬ ਜਿੰਨਾ ਧੰਨਵਾਦ ਕਰ ਲਈ ਇਹਨਾਂ ਦਾ ਉਹਨਾਂ ਥੋੜਾ ਵੀਰੇ, ਉਹਨਾਂ ਥੋੜਾ ਇਹਨਾਂ ਦਾ, ਕਿਉਂਕਿ ਪਾਣੀ ਨੇ ਤਾਂ ਜਿਹੜੀ ਆਫਤ ਲਿਆਂਦੀ ਲਿਆਂਦੀ, ਠੀਕ ਆ ਜੀ।
ਵਾਹਿਗੁਰੂ। ਹੂੰ ਥੋੜਾ ਉਹਨਾਂ ਥੋੜਾ ਚਲੋ। ਹੂੰ ਹੂੰ
ਇਸ ਟਾਈਮ ਦੇ ਵਿੱਚ ਪੂਰੇ ਪੰਜਾਬ ਨੇ ਇੱਕ ਦੂਜੇ, ਸਰਕਾਰ ਤੋਂ ਕੋਈ ਆਸ ਨਹੀਂ, ਸਰਕਾਰ ਦਾ ਇਸ ਕਾਰਜ ਦੇ ਵਿੱਚ
ਹਾਂਜੀ। ਤੁਹਾਡੇ ਪਿੰਡ ਦੇ ਕੁਝ ਮਤਲਬ ਦਿੱਤਾ ਉਹਨਾਂ ਨੇ ਆ ਜਿਵੇਂ ਆ ਸਾਰਾ ਕੁਝ ਤਾਂ ਆਪਾਂ ਉਧਰ ਚੱਲੀਏ, ਮਾੜਾ ਦਿਖਾ ਦਈਏ ਨਾਲ ਨਾਲ।
ਚੱਲਦੇ ਚੱਲਦੇ ਜੀ ਕਰੀਬ ਤਿੰਨ ਸੌ ਟਿੱਪਰ ਸਾਡੇ ਕੋਲ ਮਿੱਟੀ ਦਾ ਜੀ ਇੱਥੇ, ਤੇ ਪੰਜ ਸਾਢੇ ਪੰਜ ਸੌ ਟਰਾਲੀ ਮਿੱਟੀ ਦੀ ਕੱਲ ਤੱਕ ਆ ਚੁੱਕੀ ਸੀ, ਕੱਲ ਤੱਕ ਆ ਚੁੱਕੀ।
ਓਕੇ, ਕੱਲ ਤੱਕ ਆ ਚੁੱਕਾ।
ਤੇ ਜਿੰਨੇ ਬੋਰੇ ਆ ਸਾਡੇ ਇੱਥੇ ਸੰਪਰਕ ਹੋਇਆ ਸੰਤ ਬਾਬਾ ਸੁੱਖਾ ਜੀ, ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਸੰਤ ਬਾਬਾ ਜਗਤਾਰ ਸਿੰਘ ਜੀ, ਸੰਤ ਬਾਬਾ ਘੋਲਾ ਸਿੰਘ ਜੀ ਤੇ ਸੰਤ ਬਾਬਾ ਸੀਚੇਵਾਲ ਸਾਹਿਬ, ਤੇ ਹੋਰ ਵੀ ਅਨੇਕਾਂ ਸੰਪਰਦਾਵਾਂ ਜਿਹੜੀਆਂ ਇੱਥੇ ਸੇਵਾ ਕਰਨ 'ਚ ਲੱਗੀਆਂ ਪਈਆਂ ਦਿਨ ਰਾਤ, ਮਤਲਬ ਸਾਡੇ ਨਾਲ ਸਾਨੂੰ ਸਹਿਯੋਗ ਕਰ ਰਹੀਆਂ ਵਾ।
ਵਾਹਿਗੁਰੂ। ਹੂੰ ਹੂੰ।
ਇਹ ਤੇ ਸਾਰਾ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਹੋਇਆ ਵਾ, ਸਰਕਾਰ ਦਾ ਇਹਦੇ ਵਿੱਚ ਇੱਕ ਪੈਸਾ ਵੀ ਰੋਲ ਨਹੀਂ ਹੈਗਾ।
ਬਾਈ ਜੀ, ਟੁੱਟ ਗਿਆ ਸੀਗਾ, ਉਹ ਫਸਲਾਂ ਬਚੀਆਂ ਕਿ ਨਹੀਂ?
ਕੋਈ ਬੋਰਾ ਨਹੀਂ। ਵੀਰੇ, ਇਸ ਦੁਆਬੇ ਦੇ ਵਿੱਚ, ਸਾਡੇ ਦੁਆਬੇ ਦੇ ਵਿੱਚ ਦੋ ਬੰਨ ਬਚੇ ਸੀ। ਇੱਕ ਬੰਨ ਸੀ ਖਿਜਰਪੁਰ ਦੇ ਕੋਲ, ਗੋਇੰਦਵਾਲ ਸਾਹਿਬ ਵਾਲੇ ਪੁਲ ਤੋਂ ਇੱਕ ਕਿਲੋਮੀਟਰ ਗਾੜੀ ਜਗ੍ਹਾ ਖਿਜਰਪੁਰ ਪਿੰਡ ਪੈਂਦਾ। ਇੱਕ ਬੰਨ ਉਹ ਤੇ ਇੱਕ ਬੰਨ ਆ ਸਬਦੁੱਲਾਪੁਰ, ਮਤਲਬ ਸਬਦੁੱਲਾਪੁਰ ਤੋਂ ਲੈ ਕੇ ਅਲੀ ਕਲਾਂ ਤੱਕ। ਬਾਕੀ ਟੋਟਲ ਜਿੰਨੇ ਸਾਡੇ ਦੁਆਬੇ ਦੇ ਬੰਨ ਸੀ ਉਹ ਸਾਰੇ ਟੁੱਟ ਚੁੱਕੇ ਸੀ, ਐਡਵਾਂਸ ਬੰਨ ਜਿਹੜੇ। ਇਹ ਬੰਨ ਸਾਡਾ ਉਨੱਤੀ ਤਰੀਕ ਨੂੰ ਟੁੱਟ ਗਿਆ ਵੀਰੇ।
ਤੇ ਵੀਰੇ, ਜਿਹੜੀ ਗੱਲ ਹੁਣ ਮੈਂ ਨੈਕਸਟ ਪੁੱਛਣ ਲੱਗਾ
ਜੀ,
ਪਤਾ ਨਹੀਂ ਵੀਰਾਂ ਨੂੰ ਮੇਰੀ ਗੱਲ, ਸੌਰੀ, ਪਹਿਲਾਂ ਹੀ ਮਾਫੀ ਮੰਗ ਲੈਣਾ, ਸ਼ਾਇਦ ਪਤਾ ਨਹੀਂ ਬੁਰੀ ਲੱਗੇ। ਜ਼ਿਮੀਂਦਾਰ ਨੂੰ ਹੱਥ ਕਰਨਾ ਬੜਾ ਔਖਾ, ਤੁਸੀਂ ਮੇਰੀ ਗੱਲ ਨੂੰ ਸ਼ਾਇਦ ਸਮਝੋਗੇ ਉਹਨਾਂ ਦੀ ਸਹਾਇਤਾ ਹੋਏਗੀ?
ਜੀ। ਵੀਰ ਜੀ, ਅਸੀਂ
ਵੀ ਕਹਿਣ ਦਾ ਮਤਲਬ ਬੰਨ ਤਾਂ ਆਪਾਂ ਬੰਨਤਾ
ਜੀ,
ਇਸ ਤੋਂ ਬਾਅਦ ਜਦੋਂ ਪਾਣੀ ਉਤਰੇਗਾ, ਕੀੜੇ ਮਕੌੜੇ ਜੀਵ ਜੰਤੂ ਉਹਨਾਂ ਵਾਸਤੇ ਕੋਈ ਵੀਰਾਂ ਦੇ ਵਾਸਤੇ ਕੋਈ ਹੋ ਹੋ ਜਾਂਦਾ ਕੋਈ ਹਿਸਾਬ ਕਿਤਾਬ?
ਜੀ, ਜੀ, ਮੈਂ ਮੈਂ ਤੈਨੂੰ ਇੱਕ ਬੇਨਤੀ ਕੀਤੀ, ਸਭ ਤੋਂ ਪਹਿਲਾਂ ਮੈਂ ਤੈਨੂੰ ਇੱਕ ਗੱਲ ਕਹੀ ਕਿ ਇੱਥੇ ਰਾਸ਼ਨ ਦੀ ਲੋੜ ਨਹੀਂ ਹੈਗੀ, ਨਾ ਇੱਥੇ ਪੈਸੇ ਦੀ ਲੋੜ ਆ।
ਹੂੰ, ਹੂੰ।
ਉਹਦਾ ਕਾਰਨ ਇਹ ਹੈ ਕਿ ਅਸੀਂ ਬੈਠੇ ਸੁੱਕੇ ਥਾਂ ਤੇ, ਸਾਡੇ ਬੰਨੋਂ ਤੁਸੀਂ ਬੰਦੇ ਇੱਧਰਲੇ ਬੰਨੇ ਕੋਈ ਪਾਣੀ ਨਹੀਂ, ਸਾਡੀਆਂ ਜ਼ਮੀਨਾਂ ਉੱਧਰ ਵੀ ਆ ਤੇ ਇੱਧਰ ਵੀ ਆ।
ਹੂੰ, ਹੂੰ।
ਉਧਰਲੇ ਸਾਡੇ ਝੋਨੇ ਮਰ ਗਏ, ਪਰ ਇੱਧਰ ਸਾਡੇ ਕੋਲ ਖਾਣ ਜੋਗੇ ਦਾਣੇ ਪਰਮਾਤਮਾ ਨੇ ਬਖਸ਼ ਦੇ ਸਾਨੂੰ ਬਚਾ ਤੇ।
ਓਕੇ।
ਅਸੀਂ ਸੰਗਤ ਦੇ ਚਰਨਾਂ 'ਚ ਇੱਕੋ ਹੀ ਬੇਨਤੀ ਕਰਦੇ ਹਾਂ ਕਿ ਜੇ ਕਿਸੇ ਮੇਰੇ ਵੀਰ ਭਾਈ ਨੇ ਸੇਵਾ ਕਰਨੀ ਹੈ ਨਾ, ਪੰਦਰਾਂ ਵੀਹ ਦਿਨ ਜਿੱਦਣ ਪਾਣੀ ਖਤਮ ਹੋ ਗਿਆ, ਪਾਣੀ ਖਤਮ ਹੋਣ ਤੋਂ ਬਾਅਦ ਉਦਣ ਜਾਇਓ, ਲੋਕਾਂ ਦੇ ਗਰਾਊਂਡ ਲੈਵਲ ਤੇ ਜਾ ਕੇ ਦੇਖੋ ਕਿ ਹਾਲਾਤ ਕੀ ਆ। ਆ ਲਾਗੇ ਬਾਊਪੁਰ ਪਿੰਡ ਆ, ਬਾਊਪੁਰ ਪਿੰਡ ਦੇ ਵਿੱਚ ਘੱਟੋ ਘੱਟ ਚਾਲੀ ਪਰਸੈਂਟ ਪਿੰਡ ਦੇ ਘਰ ਜਿਹੜੇ ਉਹ ਅਫੈਕਟਡ ਹੋ ਗਏ ਆ ਪਾਣੀ ਦੇ ਨਾਲ, ਤੇ ਦਸ ਬਾਰਾਂ ਘਰ ਇਦਾਂ ਦੇ, ਸੱਤ ਘਰ ਤੇ ਇਦਾਂ ਦੇ ਆ ਕਿ ਜਿਨ੍ਹਾਂ ਦੀਆਂ ਨੀਆਂ ਵੀ ਨਹੀਂ ਰਹਿ ਗਈਆਂ। ਮਤਲਬ ਤੈਨੂੰ
ਫੋਟੋ ਕਿੱਦਾਂ ਹੋ ਸਕਦੀ ਹੈ?
ਪਰਮਾਤਮਾ ਕਰੂਗਾ ਜੀ, ਸਰਕਾਰ ਤੋਂ ਕੋਈ ਆਸ ਨਹੀਂ। ਇਹ ਸੰਗਤ ਦੇ ਸਹਿਯੋਗ ਦੇ ਨਾਲ ਤੇ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਆਪ ਕਰਵਾ ਦੇਣੀ ਹੈ ਵੀਰੇ।
ਪਤਾ ਹੀ ਨਹੀਂ ਲੱਗਣਾ,
ਪਤਾ ਨਹੀਂ ਲੱਗਣਾ ਮਤਲਬ
ਕਿਹੜਾ ਕਰ ਗਿਆ ਉਹਨਾਂ ਦੇ ਘਰ ਬਾਹਰ ਬਣਾ ਗਿਆ।
ਇੱਥੇ ਮੈਂ ਮੈਂ ਤੈਨੂੰ ਦੱਸਣ ਡਿਆ ਕਿ ਇੱਥੇ ਅਸੀਂ ਬੇਨਤੀ ਕੀਤੀ ਸੀ ਕਿ ਸਾਨੂੰ ਮਿੱਟੀ ਦੇ ਲੰਗਰ, ਮਤਲਬ ਮਿੱਟੀ ਦੀ ਲੋੜ ਆ ਸਾਨੂੰ,
ਠੀਕ ਆ। ਚੜ੍ਹਦੀ ਕਲਾ ਹੋ ਗਈ।
ਦੋ ਜੇਸੀਬੀਆਂ ਚੱਲਣ ਦੀ ਆ, ਇੱਕ ਪੋਗਲੈਨ ਚੱਲਣ ਦੀ ਆ ਮਿੱਟੀ ਲਾਉਣ ਵਾਸਤੇ। ਕਿੰਨੀ ਮਿੱਟੀ ਆਉਂਦੀ ਉਹ ਤੁਸੀਂ ਆਪ ਅੰਦਾਜ਼ਾ ਲਾ ਲਓ, ਕਿੰਨੀ ਮਿੱਟੀ ਹੋਊਗੀ ਦੱਸੋ।
ਲੈ ਨਹੀਂ ਰਹੀ, ਰਹਿ ਉਹਨਾਂ ਨਾਲ ਰਹੀ ਆ।
ਔਰ ਇਹ ਮੰਡੀ ਆ, ਦਾਣਾ ਮੰਡੀ ਆ। ਦਾਣਾ ਮੰਡੀ ਜਿਹੜੀ ਇਹ ਕਿਸਾਨ ਦੀ ਫਸਲ ਵਾਸਤੇ ਹੁੰਦੀ ਆ, ਪਰ ਸਾਡਾ ਜਿਹੜਾ ਦਾਣਾ ਸੀ ਉਹ ਮਿੱਟੀ ਹੋ ਗਿਆ।
ਤੇ ਮਿੱਟੀ ਇੱਥੇ ਲਾਤੀ ਹੁਣ ਦੁਬਾਰਾ ਬਚਾਉਣ ਵਾਸਤੇ,
ਬਚਾਉਣ ਵਾਸਤੇ ਵੀ ਮਿੱਟੀ ਦੇ ਨਾਲ ਹੀ ਉਹ ਜਿਹੜੇ ਬੰਨ ਟੁੱਟੇ ਆ ਉਹ ਬੰਨ ਵੱਜਣਗੇ। ਜੇ ਉਹ ਬੰਨ ਪਹਿਲੇ ਪਾਣੀ ਦੇ ਵਿੱਚ ਜੇ ਉਹ ਬੰਨ ਨਾ ਹੁੰਦੇ ਐਡਵਾਂਸ ਬੰਨ, ਕਈ ਮੈਂ ਮਤਲਬ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਸਰਕਾਰ ਕਹਿੰਦੀ ਹੈ ਕਿ ਕਿਸਾਨਾਂ ਨੇ ਬੰਨ ਗਲਤ ਲਾਏ ਆ।
ਹੂੰ।
ਜੇ ਉਹ ਬੰਨ ਨਾ ਹੁੰਦੇ, ਜਿਹੜੇ ਤੁਸੀਂ ਬੰਨ ਨਾ, ਉਹ ਇਹ ਤੋਂ ਦਸ ਦਿਨ ਪਹਿਲਾਂ ਟੁੱਟਣੇ ਸੀ, ਕਿਉਂਕਿ ਪਾਣੀ ਪਾਣੀ ਇੰਨਾ ਜ਼ਿਆਦਾ ਸੀ ਕਿ ਇਹ ਤੁਸੀਂ ਬੰਨ ਤਾਂ ਐਡਵਾਂਸ ਬੰਨਾਂ ਦੇ ਨਾਲੋਂ ਬਹੁਤ ਥੱਲੇ ਆ।
ਹੋਰ ਜ਼ਿਆਦਾ ਨੁਕਸਾਨ ਹੋਣਾ ਸੀ।
ਪਿਛਲੇ ਦਸ ਪੰਦਰਾਂ ਸਾਲ ਤੋਂ ਨਾ ਇਹਦੀ ਦਰੇਸੀ ਹੋਈ ਬੰਨਾਂ ਦੀ, ਨਾ ਇਹ ਤੇ ਕਿ ਖੱਡੇ ਪੂਰੇ ਗਏ, ਨਾ ਇਹਨਾਂ ਦੇ ਸੜਕਾਂ ਬਣਵਾਈਆਂ ਗਈਆਂ।
ਬਾਈ ਜੀ, ਆੜੀ ਤੁਸੀਂ ਗੱਲ ਕੀਤੀ ਹੈ ਵੀ ਇਹ ਬੰਨ ਤੁਸੀਂ ਆਪ ਲਾਏ ਆ ਮੰਨ ਲਓ ਆਪਾਂ ਆਪ ਹੀ ਲਾ ਲਏ, ਇਹਦਾ ਗਾਂ ਕੁਝ ਚਾਹੀਦਾ ਹੁੰਦਾ ਹਿਸਾਬ ਕਿਤਾਬ ਵੀ ਇਹਨਾਂ ਨੂੰ ਰਿਪੇਅਰ ਕੀਤਾ ਜਾਵੇ ਜਾਂ ਕੁਝ ਇਦਾਂ ਦਾ ਹੁੰਦਾ?
ਜੀ, ਵੀਰ ਜੀ, ਅਸੀਂ ਮਤਲਬ ਸਾਡਾ ਬੰਨ ਜਿਹੜਾ ਨਾ ਬਹੁਤ ਚੌੜਾ ਸੀ ਬੰਨ, ਸਾਡਾ ਬੰਨ ਟੁੱਟਣ ਵਾਲਾ ਨਹੀਂ ਸੀ।
ਹੂੰ
ਇੱਕ ਜੱਗ ਦੀ ਮਤਲਬ ਇੱਕ ਕਪੈਸਿਟੀ ਹੈ ਕਿ ਉਹਦੇ ਵਿੱਚ ਡੇਢ ਲੀਟਰ ਪਾਣੀ ਪਊਗਾ।
ਹੂੰ
ਤੁਸੀਂ ਡੇਢ ਦਾ ਪੌਣੇ ਦੋ ਪਾ ਲਾਂਗੇ ਤਾਂ ਥੋੜਾ ਬਾਲਾ ਉਛਲੂਗਾ, ਕੰਟਰੋਲ ਹੋ ਜਾਊਗਾ।
ਹੂੰ
ਜਦੋਂ ਉਹਨਾਂ ਇੱਕ ਜੱਗ ਦੇ ਵਿੱਚ ਸੌ ਲੀਟਰ ਪਾਣੀ ਪਾ ਲਾਂਗੇ, ਉਹ ਬਚੂ ਕਿੱਦਾਂ?
ਉਹ ਤਾਂ ਫਿਰ ਦੱਸਣਾ ਹੀ ਨਹੀਂ।
ਸਾਡੇ ਨਾਲ ਇਹਨਾਂ ਨੇ ਉਹ ਕੰਮ ਕੀਤਾ। ਪੰਜ ਤਰੀਕ ਤੋਂ, ਪੰਜ ਅਗਸਤ ਤੋਂ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਆ ਰਹੇ ਹਾਂ ਕਿ ਜਿਹੜਾ ਪੰਜ ਤਰੀਕ ਤੋਂ ਪਾਣੀ ਹਰੀਕੇ ਹੈੱਡ ਦੇ ਵਿੱਚ ਪਹੁੰਚ ਰਿਹਾ ਇੱਕ ਲੱਖ ਤੀਹ ਹਜ਼ਾਰ ਕਿਊਸਕ, ਗਾੜੀ ਅਸੀਂ ਛੱਡਣ ਦੇ ਤੀਹ ਹਜ਼ਾਰ ਕਿਊਸਕ, ਜਿਹੜਾ ਇੱਕ ਲੱਖ ਕਿਊਸਕ ਦਾ ਸਟਾਕ ਵਾ, ਉਹ ਤੁਸੀਂ ਇੱਕ ਲੱਖ ਦੇ ਨਾਲ ਪੰਜ ਲੱਖ ਹੋਰ ਜਮ੍ਹਾਂ ਹੋ ਗਿਆ, ਉਹ ਕਿੱਦਾਂ ਨਿਕਲੂਗਾ ਪਾਣੀ?
ਹੂੰ
ਪਾਣੀ ਹਰ ਬੰਨ ਟੁੱਟਿਆਂ ਨੂੰ ਅੱਜ ਪੰਜ ਛੇ ਦਿਨ ਹੋ ਗਏ ਆ ਔਰ ਪੰਦਰਾਂ ਦਿਨ ਲਗਾਤਾਰ ਪਾਣੀ ਚੱਲੂਗਾ ਇੱਥੇ ਜੀ। ਪੰਦਰਾਂ ਦਿਨ ਹੱਲੇ ਰੈਗੂਲਰ ਪਾਣੀ ਚੱਲੂਗਾ। ਇੰਨਾ ਪਾਣੀ ਆ, ਇੰਨਾ ਪਾਣੀ ਪੰਦਰਾਂ ਦਿਨ ਤੁਸੀਂ ਚੈੱਕ ਕਰ ਲਿਓ। ਪੰਦਰਾਂ ਦਿਨ ਬਾਅਦ, ਅੱਜ ਛੇ ਤਰੀਕ ਆ ਜਾਂ ਸੱਤ ਆ, ਪੰਦਰਾਂ ਦਿਨ ਬਾਅਦ ਆ ਕੇ ਦੇਖ ਲਿਓ, ਪੰਦਰਾਂ ਦਿਨ ਬਾਅਦ ਵੀ ਤੁਹਾਨੂੰ ਪਾਣੀ ਮਿਲੂਗਾ ਇੱਥੇ ਜੀ, ਇੰਨਾ ਪਾਣੀ ਆ।
ਹਾਂ, ਬਾਈ ਜੀ, ਇਹ ਵਾਲੀ ਸਟਰਗਲ ਆ, ਸਟਰਗਲ ਹੀ ਕਹਿ ਸਕਦੇ ਆਪਾਂ ਇਹ ਵਾਲੀ ਸਟਰਗਲ ਤੁਸੀਂ ਕਿੰਨੀ ਵਾਰੀ ਤੁਹਾਡੇ ਫਾਦਰ ਸਾਹਿਬ ਨੇ ਜਾਂ ਤੁਸੀਂ ਮਤਲਬ?
ਮੈਂ ਸਭ ਤੋਂ ਪਹਿਲਾਂ ਅਸੀਂ ਚੌਦਾਂ 'ਚ, ਚੌਦਾਂ ਤੋਂ ਬਾਅਦ ਉੱਨੀ 'ਚ, ਉੱਨੀ ਤੋਂ ਬਾਅਦ ਤੇਈ 'ਚ ਤੇ ਤੇਈ ਤੋਂ ਬਾਅਦ ਪੱਚੀ 'ਚ।
ਹੂੰ
ਮਤਲਬ ਮੈਂ ਆਪਦੇ ਦੇਖਦੇ ਦੇਖਦੇ ਆ, ਮੇਰੀ ਪੈਂਤੀ ਛੱਤੀ ਸਾਲ ਦੀ ਉਮਰ ਆ, ਪੈਂਤੀ ਛੱਤੀ ਸਾਲ ਦੇ ਵਿੱਚ ਚਾਰ ਵਾਰੀ ਤਾਂ ਮੈਂ ਤੁਸੀਂ ਚੌਦਾਂ ਤੋਂ ਬਾਅਦ ਮੈਂ ਅਸੀਂ ਆਪ ਸੰਭਾਲਿਆ ਚਾਰ ਵਾਰੀ ਸੰਤਾਪ ਇਹ।
ਹੂੰ
ਚੌਥੀ ਵਾਰ ਚੌਦਾਂ 'ਚ ਗਿਆ, ਚੌਦਾਂ ਤੋਂ ਬਾਅਦ ਉੱਨੀ ਗਿਆ, ਉੱਨੀ ਤੋਂ ਬਾਅਦ ਤੇਈ ਤੇ ਤੇਈ ਤੋਂ ਬਾਅਦ ਪੱਚੀ ਆ ਗਿਆ।
ਹੂੰ
ਚੌਥੀ ਵਾਰ ਅਸੀਂ ਸੰਤਾਪ ਇਸ ਚੀਜ਼ ਦਾ ਹਟਾ ਲਿਆ।
ਆ ਵੀ ਉਹਨੂੰ ਕਹੀਂ ਚਾਹੀਦਾ।
ਚੌਥੀ ਵਾਰ ਇਹ ਸੇਮ ਜੋ ਪੋਜੀਸ਼ਨ ਚੌਦਾਂ 'ਚ ਹੋਈ, ਉਹੀ ਅੱਜ ਤੇਈ 'ਚ ਹੋਈ, ਤੇਈ ਤੋਂ ਬਾਅਦ ਉਹੀ ਪੱਚੀ 'ਚ ਹੋਈ। ਸਰਕਾਰ ਨੂੰ ਇੱਕ ਬੇਨਤੀ ਅਸੀਂ ਕਰਦੇ ਸੀ ਕਿ ਪਾਣੀ ਜਦੋਂ ਸਾਨੂੰ ਇਸ ਗੱਲ ਦਾ ਪਤਾ ਕਿ ਪੌਂਗ, ਦੇਖੋ ਪੌਂਗ ਡੈਮ ਦਾ ਵਹਾਅ ਬਿਆਸ ਦਰਿਆ ਦੇ ਵਿੱਚ ਆ ਤੇ ਬਿਆਸ ਦਰਿਆ ਦਾ ਵਹਾਅ ਹਰੀਕੇ ਹੈਡ ਤੋਂ ਗਾਂਹ ਵਾ ਥੱਲੇ।
ਹੂੰ
ਪਹਿਲਾਂ ਇਹਨਾਂ ਨੇ ਦਵਾਬਾ ਤੇ ਮਾਝਾ ਮਾਰਿਆ, ਉਹ ਤੋਂ ਬਾਅਦ ਮਾਲਵਾ ਮਾਰਤਾ। ਮਾਲਵੇ ਵਾਲੇ ਵੀ ਸਾਡੇ ਭਰਾ ਵਾ, ਇਹ ਸਾਡੇ ਮਤਲਬ ਉਹਨਾਂ ਦੇ ਦੋਸ਼ੀ ਨਹੀਂ। ਜੇ ਪੰਜ ਤਰੀਕ ਜਦੋਂ ਇਹਨਾਂ ਨੂੰ ਪਤਾ ਸੀ ਕਿ ਬਰਸਾਤਾਂ ਦਾ ਮੌਸਮ ਆ, ਬਰਸਾਤਾਂ ਆਉਣ ਡੀਆਂ, ਅੱਜ ਦਾ ਮਹੀਨੇ ਦਾ ਤੁਸੀਂ ਐਡਵਾਂਸ ਡਾਟਾ ਕੱਢ ਕੇ ਦੇਖ ਲਓ ਵੀ ਪਾਣੀ ਬਰਸਾਤ ਕਿੰਨੇ ਐਮਐਮ ਪੈਣੀ ਆ, ਹਰ ਚੀਜ਼ ਹੈਗੀ ਆ। ਦੁਨੀਆ ਚੰਦ ਤੇ ਪਹੁੰਚ ਗਈ, ਸਰਕਾਰ ਨੂੰ ਹੱਲੇ ਭੈਣ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਪਾਣੀ ਮੀਂਹ ਕਿੰਨਾ ਆਉਣਾ, ਸਾਡੇ ਡੈਮ 'ਚ ਪਾਣੀ ਕਿੰਨਾ ਆਉਣਾ। ਇਹ ਪ੍ਰੀ ਪਲਾਨ ਕੰਮ ਇਹਨਾਂ ਦਾ, ਇਹ ਪ੍ਰੀ ਪਲੈਨਿੰਗ ਸੀ ਇਹਨਾਂ ਦੀ ਕਿ ਪੰਜਾਬ ਦਾ ਨੁਕਸਾਨ ਕਿੱਦਾਂ ਕਰਨਾ।
ਇਹ ਵੀ ਪਹਿਲਾਂ ਰੋਕਿਆ ਜਾ ਸਕਦਾ ਸੀ?
ਬਿਲਕੁਲ ਰੋਕਿਆ ਜਾ ਸਕਦਾ ਸੀ।
ਚਲੋ ਜੇ ਇਹ ਬਿਆਨ ਆਪਾਂ ਦਿੱਤਾ, ਲੋ ਵੀਰਾਂ ਨੇ ਕਹਿਣਾ ਉਹ ਸਿਆਸੀ ਆ, ਆਪਾਂ ਨਹੀਂ ਦਿੰਦੇ। ਸੌਰੀ, ਮੈਂ ਰੋਕਦਾ ਕਿ ਨਾ ਤੁਸੀਂ ਕਰਨਾ ਚਾਹੁੰਦੇ?
ਨਹੀਂ, ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸੀ।
ਹੂੰ
ਦੇਖੋ, ਪਾਣੀ ਰੋਕ ਕੇ ਸਾਨੂੰ ਮਾਰਤਾ, ਅਸੀਂ ਸਾਡਾ ਪਾਰਟ ਦੁਆਬੇ ਦੇ ਵਿੱਚ ਆ, ਪਰਲਾ ਪਾਰਟ ਮਾਝੇ ਦੇ ਵਿੱਚ ਆ।
ਹੂੰ
ਸਾਨੂੰ ਮਾਰਤਾ, ਮਾਝਾ ਮਾਰਤਾ, ਦੁਆਬਾ ਮਾਰਤਾ, ਹੁਣ ਉਸ ਤੋਂ ਬਾਅਦ ਮਾਲਵਾ ਮਾਰਤਾ। ਪੌਂਗ ਡੈਮ ਦਾ ਪਾਣੀ ਦਾ ਵਹਾਅ ਇੱਧਰ ਆ, ਬਿਲਕੁਲ ਉਹਨੇ ਬਿਆਸ ਦਰਿਆ ਦੇ ਵਿੱਚ ਹੀ ਆਉਣਾ ਔਰ ਬਿਆਸ ਦਰਿਆ ਦਾ ਵਹਾਅ ਥੱਲੇ ਨੂੰ ਆ। ਥੱਲੇ ਵਾਲਾ ਪਾਣੀ ਵਾਇਆ ਹਰੀਕੇ, ਫਿਰੋਜ਼ਪੁਰ, ਜਲਾਲਾਬਾਦ, ਅਬੋਹਰ ਤੋਂ ਸਿੱਧਾ ਪਾਕਿਸਤਾਨ। ਜਦ ਰਾਸਤਾ ਹੀ ਪਾਣੀ ਦਾ, ਔਰ ਅਸੀਂ ਇਸ ਪਾਣੀ ਨੂੰ ਜਮ੍ਹਾਂ ਕਰਕੇ ਲੈਣਾ ਕੀ ਆ? ਅਸੀਂ ਇਸ ਪਾਣੀ ਨੂੰ ਜਮ੍ਹਾਂ ਕਰਕੇ ਲੈਣਾ ਕੀ ਆ? ਅਸੀਂ ਇਹ ਚਾਹੁੰਦੇ ਕਿ ਪਾਣੀ ਆਉਣਾ, ਸਾਨੂੰ ਇਸ ਗੱਲ ਦਾ ਪਤਾ ਪਾਣੀ ਆਉਣਾ, ਬਸ ਪਾਣੀ ਕੱਢੋ।
ਨਾਲ ਦੀ ਨਾਲ ਚੱਲੀ ਜਾਵੇ।
ਜਦੋਂ ਸਾਨੂੰ ਇਸ ਗੱਲ ਦਾ ਪਤਾ ਪਿੱਛੇ ਪਹਾੜਾਂ 'ਚ ਹੋਣਾ, ਬਰਸਾਤ ਦੇ ਮੌਸਮ ਆ, ਜਦੋਂ ਆਪਣੇ ਮਤਲਬ ਕੱਚੇ ਕੋਠੇ ਹੁੰਦੇ ਸੀ, ਆਪਾਂ ਨੂੰ ਇਸ ਗੱਲ ਦਾ ਪਤਾ ਹੁੰਦਾ ਸੀ ਕਿ ਕ- ਅ, ਬਰਸਾਤਾਂ ਦਾ ਮੌਸਮ ਆਪਾਂ ਲਿਪਦੇ ਨਹੀਂ, ਲਿਪਦੇ, ਉਹ ਪ੍ਰਬੰਧ ਸੀ ਸਾਡੇ।
ਆਪਾਂ ਲਿਪ ਲੈਂਦੇ ਸੀ।
ਹੁਣ ਸਾਲੇ ਸਾਡੇ ਪ੍ਰਬੰਧ ਹੀ ਕੋਈ ਨਹੀਂ ਹੈਗੇ। ਹੁਣ ਜਦੋਂ ਪਾਣੀ ਸਿਰ ਉੱਪਰ ਦੀ ਆ ਜਾਂਦਾ ਵਾ, ਅਸੀਂ ਉਦੋਂ ਇਹਨੂੰ ਕਰਦੇ ਆ ਜੀ।
ਉਦੋਂ ਹੀ ਕਹਿਣ ਦਾ ਮਤਲਬ ਸਾਡੀਆਂ ਲਿਪਾਂ ਛੱਤਾਂ ਜਦੋਂ ਲਿਪਣ ਤੋਂ ਪਹਿਲਾਂ ਚੋਪੀਆਂ, ਬਾਅਦ ਵਿੱਚ ਉੱਤੇ ਮਿੱਟੀ ਲਾਉਣ ਦਾ ਕੋਈ ਫਾਇਦਾ ਨਹੀਂ।
ਮਰੇ ਪਏ ਦੇ ਮੂੰਹ 'ਚ ਘਿਓ ਪਾਉਣ ਦਾ ਕੋਈ ਫਾਇਦਾ ਨਹੀਂ।
ਭਾਜੀ ਮਾੜਾ ਜਿਹਾ ਉਧਰਲਾ ਸਿਸਟਮ ਦਿਖਾ ਦਈਏ ਵੀਰਾਂ ਨੂੰ।
ਦੇਖੋ, ਦੇਖੋ।
ਵੀਰਾਂ ਨੂੰ ਐਨ ਲੱਗੇ ਵੀ ਕਿਤੇ ਹਵਾ 'ਚ ਤੀਰ ਚਲਾਈ ਜਾਂਦੇ ਆ।
ਦੇਖੋ ਜੀ, ਦੇਖੋ।
ਛੋਟੇ ਭਾਜੀ ਆ ਜਾ।
ਹਵਾ 'ਚ ਨਹੀਂ ਤੀਰ ਚਲਾਉਣੇ।
ਨਹੀਂ ਨਹੀਂ, ਮੈਂ ਵੀਰਾਂ ਨੂੰ ਉਹੀ ਕਹਿ
ਇੱਕ ਮਿੰਟ, ਧੰਨਵਾਦ ਕਰਨਾ ਵੀਰੇ ਦਾ, ਸਾਰੇ ਭਰਾਵਾਂ ਦਾ ਧੰਨਵਾਦ ਕਰਨਾ ਇਹਨਾਂ ਦਾ, ਧੰਨਵਾਦ ਕਰ ਦਿਓ ਇਹਨਾਂ ਵੀਰਾਂ ਦਾ।
ਆ ਜਾਓ ਭਾਜੀ।
ਸਰੋਪਾ ਲੈ ਉਸ ਮਾਰ ਕੇ ਇੱਥੇ।
ਨਹੀਂ ਨਹੀਂ ਭਾਜੀ, ਨਾ ਨਾ, ਕੋਈ ਨਹੀਂ, ਚੜ੍ਹਦੀ ਕਲਾ। ਨਾ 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 ਨਾ, ਕੋਈ ਨਹੀਂ, ਚੜ੍ਹਦੀ ਕਲਾ, ਚੜ੍ਹਦੀ ਕਲਾ। ਨਹੀਂ ਨਹੀਂ।
ਉਹ ਭਰਾਵਾ, ਤੇਰੀ ਏਡੀ ਵੱਡੀ ਸੇਵਾ।
ਨਹੀਂ ਨਹੀਂ ਵੀਰੇ, ਕਾਹਨੂੰ ਯਾਰ, ਵੀਰਾ ਬਣੇ। ਨਹੀਂ ਨਹੀਂ ਨਹੀਂ, ਜਿੰਨੇ ਜੋਗੇ ਆ। ਇਹ ਨਾ ਮੇਰਾ ਵੀਰ ਵੀਡੀਓ 'ਚ ਕੋਈ ਕੱਟ ਨਾ ਲਾਇਓ, ਐਂ ਹੀ ਵਿਖਾ ਦੇ ਵੀਰਾਂ ਨੂੰ ਸਾਰਾ ਕੁਝ ਵੀ। ਇਹ ਇਹ ਵੀਰ ਉਹ ਜਿਹੜੀ ਮੈਂ ਅੱਜ ਪਹਿਲਾਂ ਉਹ ਰੀਲ ਬਣਾ ਕੇ ਹਟਿਆ ਆਹ ਵੀਰ ਦੀ। ਸੌਰੀ, ਮੜਾ ਆਇਓ ਭਾਜੀ। ਇਹ ਵੀਰ ਨੇ ਕਿਤੋਂ ਟ੍ਰੇਨਿੰਗ ਨਹੀਂ ਲਈ। ਜਿਹੜੀ ਮੈਂ ਉਹ ਵੀਡੀਓ ਇੱਕ ਸ਼ੂਟ ਕੀਤੀ ਆ, ਮੈਂ ਉਹਦੀ ਸ਼ਾਰਟ ਪਾਉਂਗਾ ਉਹਦਾ। ਇਹ ਵੀਰ ਨੇ ਪੋਪਲੈਂਡ ਪੋਪਲੈਂਡ ਕਹਿ ਸਕਦੇ ਹੋ?
ਪੋਗਲੈਂਡ, ਪੋਗਲੈਂਡ।
ਉਹਦੀ ਹੈ ਨਾ ਕੋਈ ਟ੍ਰੇਨਿੰਗ ਨਹੀਂ ਲਈ ਵੀਰ ਨੇ। ਕਹਿੰਦਾ ਜਦੋਂ ਦੋ ਹਜ਼ਾਰ ਤੇਈ ਚ ਆਏ ਸੀ ਨਾ ਹੜ੍ਹ, ਵੀਰ ਨੇ ਮਤਲਬ ਉਦੋਂ ਕੋਲ ਬੈਠ ਕੇ ਦੇਖ ਕੇ ਵੀਰ ਨੇ ਸਿੱਖ ਲਈ ਤੇ ਅੱਜ ਤੁਹਾਨੂੰ ਚਲਾਉਂਦਾ ਵੀ ਦਿਖਾਇਆ।
ਇਹ ਸਾਰੇ ਬੰਦੇ ਇੰਜੀਨੀਅਰ ਆ।
ਹਾਂਜੀ, ਮੈਂ ਅੱਗੇ ਬਾਈ ਨਾਲ ਗੱਲ ਕਰਕੇ
ਇਹ ਸਾਰੇ ਬੰਦੇ ਇੰਜੀਨੀਅਰ ਆ। ਇਹ ਤੈਨੂੰ ਜਿੱਦਾਂ ਪਾਣੀ ਚੱਲਦਾ ਨਾ ਦਰਿਆ ਦੇ ਵਿੱਚ, ਜਿਹੜੇ ਸਰਕਾਰ ਦੇ ਵੱਡੇ ਵੱਡੇ ਇੰਜੀਨੀਅਰ ਜਿੱਥੇ ਫੇਲ ਹੋ ਜਾਂਦੇ ਆ ਕਿ ਕਿੱਥੇ ਨੋਚ ਲੱਗਣੀ ਆ, ਉੱਥੇ ਸਾਡੇ ਇੰਜੀਨੀਅਰ ਕੰਮ ਆਉਂਦੇ ਆ।
ਉੱਥੇ ਸਾਡੇ ਇਹੋ ਇਹੋ ਜਿਹੇ ਜੋਦੇ ਕੰਮ ਆਉਂਦੇ ਆ। ਮੈਂ ਉਹੀ ਗੱਲ ਕਰਦਾ, ਸਾਨੂੰ ਤਾਂ ਕਿਤੇ ਕੋਈ ਜਹਾਜ਼ ਵਿਖਾ ਦੇਣਾ ਵੀ ਚੱਲਦਾ ਕਿਵੇਂ ਤੇ ਅਸੀਂ ਉਹ ਵੀ ਚਲਾ ਲੈਣਾ।
ਬਿਲਕੁਲ ਚਲਾ ਲੈਣਾ।
ਸਾਨੂੰ ਕੋਈ ਲੰਮੀ ਟ੍ਰੇਨਿੰਗ ਦੀ ਲੋੜ ਨਹੀਂ ਹੈਗੀ।
ਬਿਲਕੁਲ।
ਤੇ ਇਹ ਵੀਰਾ ਟਰਾਲੀ ਚੋਂ ਆਇਆ, ਮਿੱਟੀ ਲਾਉਂਦਾ ਨਾ ਜਿਵੇਂ ਟਰਾਲੀ ਦੀ ਫਰਸ਼, ਕਿਉਂਕਿ ਬਚਾਉਣੀ ਹੁੰਦੀ ਆ। ਤੇ ਇਹ ਮੇਰਾ ਵੱਡਾ ਬਾਈ ਆਹ ਸਾਰਾ ਕੁਝ ਆ, ਵੇਖ ਲਓ ਮਿੱਟੀ ਦਾ ਢੇਰ।
ਉੱਥੇ ਸੰਗਤ ਨਾ ਧੂਰੀ ਤੋਂ ਆਈ ਪਈ ਆ ਜੀ ਬੋਰਿਆਂ ਦੀ ਸੇਵਾ ਕਰਨ ਵਾਸਤੇ ਜੀ।
ਵੈਰੀ ਗੁੱਡ।
ਧੂਰੀ ਤੋਂ। ਉਹ ਦੋ ਦਿਨ ਉਹਨਾਂ ਨੇ ਇੱਥੇ ਰਹਿਣਾ।
ਹਾਂ।
ਉਹ ਆਪਦੇ ਖਾਣ ਪੀਣ ਦਾ ਪ੍ਰਬੰਧ ਨਾਲ ਲੈ ਕੇ ਆਏ ਆ।
ਹੁਸ਼ਿਆਰਪੁਰੀਓ ਕਿਵੇਂ ਆ? ਇੱਥੇ ਸੀ ਹੁਸ਼ਿਆਰਪੁਰ ਵਾਲੇ ਵੀ।
ਉਹ ਆਪਣੇ ਪ੍ਰਸ਼ਾਦਾ ਪਾਣੀ ਆਪਦਾ ਨਾਲ ਲੈ ਕੇ ਆਏ ਆ।
ਵੈਰੀ ਗੁੱਡ ਯਾਰ।
ਠੀਕ ਆ ਜੀ। ਔਰ ਇੱਥੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਨੇ ਧੰਨ ਧੰਨ ਕਰਾਤੀ ਭਾਜੀ, ਚੜ੍ਹਦੀ ਕਲਾ।
ਵੈਸੇ ਲੰਗਰ ਪ੍ਰਸ਼ਾਦਾ ਤੁਸੀਂ ਵੀ ਵਾਧੂ ਓਕੇ ਕੀਤਾ ਪਿਆ। ਚੜ੍ਹਦੀ ਕਲਾ ਕਰਾਤੀ।
ਮੈਂ ਕਹਿੰਦਾ ਭਾਵੇਂ ਇੱਥੇ ਹਜ਼ਾਰ ਸੰਗਤ ਆ ਜਾਵੇ, ਪਤਾ ਨਹੀਂ ਕਿੱਥੋਂ ਆਈ ਜਾਂਦਾ, ਕਿੱਥੇ ਜਾਈ ਜਾਂਦਾ। ਉਹ ਮੈਂ ਤੁਹਾਨੂੰ ਦਿਖਾਉਣਾ, ਉਹ ਸਿੰਘ ਧੂਰੀ ਤੋਂ ਆਏ ਆ ਜੀ।
ਆਹ ਬੋਰੇ ਵਿਖਾ ਦੀ ਵੀਰੇ, ਦੇਖ ਗੱਟੂ ਬੋਰੇ ਵੀ ਭਰੇ ਪਏ ਆ। ਇਹ ਨਹੀਂ ਹੈਗਾ ਵੀ ਕੱਲੀਆਂ ਗੱਲਾਂ ਕਿਤੇ ਉਹੀ ਨੇ।
ਤੈਨੂੰ ਉਹ ਵੀ ਦਿਖਾਉਣਾ ਸਿੰਘ ਜਿਹੜੇ ਆਏ ਤੋਂ ਉਹ ਸੇਵਾ ਕਰਨਾ, ਇਹ ਦੇਖੋ ਉਹਨਾਂ ਦੀ ਸ਼ਰਧਾ।
ਵੀ ਉਹ ਪ੍ਰਸ਼ਾਦਾ ਨਾਲ ਹੀ ਲੈ ਗਏ।
ਮੈਂ ਕਹਿੰਦਾ ਜੀ ਧੰਨ ਧੰਨ ਕਿ ਔਰ ਸਾਨੂੰ ਸੇਵਾ ਵੀ ਕੀਤੀ ਉਹਨਾਂ ਨੇ ਇੱਥੇ, ਡੀਜ਼ਲ ਦੀ, ਤਾਰ ਦੀ, ਜਿਸ ਚੀਜ਼ ਦੀ ਲੋੜ ਹੀ ਉਹ ਸਭ ਕੁਝ ਇੱਥੇ ਇਹ ਵੀਰ ਸੇਵਾ ਕਰਕੇ ਗਏ ਜੀ ਇੱਥੇ।
ਵੈਰੀ ਵੈਰੀ ਗੁੱਡ ਯਾਰ। ਫਿਰ ਉਹੀ ਗੱਲ ਹੈ ਨਾ ਵੀ ਆਪਾਂ ਹੈਗਾ ਰਸਤਾ ਅੱਗੋਂ ਦੀ।
ਬਸ ਉੱਪਰ ਦੀ ਜਾਉਣਾ ਜੀ ਆਪਣੇ ਕੋਲੋਂ।
ਦੇਖ ਲਓ, ਜਿੱਧਰ ਦੀ ਕਹਿੰਦੇ ਉਧਰ ਦੀ ਲੰਘ ਚੱਲਦੇ।
ਮੰਡੀ ਪੂਰੀ ਫੁੱਲ ਆ ਜੀ।
ਆ। ਕਹਿਣ ਦਾ ਮਤਲਬ ਚਾਰ ਚਫੇਰੇ ਧੰਨ ਧੰਨ ਕਰਾਈ ਪਈ ਆ।
ਧੰਨ ਧੰਨ ਹੀ ਆ ਜੀ, ਧੰਨ ਧੰਨ ਹੀ ਆ ਜੀ।
ਵਾਹਿਗੁਰੂ। ਸੰਗਤ ਨੇ ਆਹ ਗੱਲ ਸੀ, ਸੰਗਤ ਨੇ।
ਇਹ ਜਿਹੜੇ ਆ ਸਿੰਘ ਲੱਗੇ ਪਏ ਨਾ ਜੀ, ਇਹ ਸਾਰੇ ਧੂਰੀ ਤੋਂ ਆ ਜੀ।
ਨਹੀਂ, ਇਹ ਸੇਵਾ ਹੀ ਕਰ ਰਹੇ ਆ ਨਾ?
ਸੇਵਾ ਕਰਦੇ ਪਏ ਜੀ ਸਾਰੇ, ਸੇਵਾ ਜੀ।
ਇਹ ਵੇਖ
ਇੱਥੇ ਕੋਈ ਪੇਡ ਬੰਦਾ ਨਹੀਂ ਹੈਗਾ, ਸਾਰੇ ਸੰਗਤ ਦਾ ਕੰਮ ਆ, ਸੰਗਤ ਸੇਵਾ ਕਰਦੇ ਜੀ।
ਆੜੇ ਗੱਟੂ ਭਰ ਰਹੇ ਵੀਰ ਸਾਰੇ ਸੇਵਾ ਵਾਲੇ ਹੀ ਆ।
ਸੇਵਾ ਵਾਲੇ ਜੀ, ਸਾਰੇ ਸੇਵਾ ਵਾਲੇ।
ਮੈਂ ਨਾ ਇੱਕ ਵੀਡੀਓ ਪਾਈ ਸੀ ਵੀ ਸੇਵਾ ਇਕੱਲੇ ਪੈਸਿਆਂ ਨਾਲ ਨਹੀਂ ਹੁੰਦੀ।
ਨਹੀਂ, ਸਭ ਇਸ ਤੋਂ ਵੱਡੀ ਸੇਵਾ ਕੋਈ ਵੀ ਹੈ ਨਹੀਂ ਜੀ।
ਕੋਈ ਵੀ ਨਹੀਂ ਜੀ, ਹਨਾ?
ਇਸ ਤੋਂ ਵੱਡੀ ਸੇਵਾ ਕੋਈ ਵੀ ਹੈ ਨਹੀਂ। ਨਹੀਂ ਤੇ ਇਹਨਾਂ ਨੂੰ ਕੀ ਲੋੜ ਧੂਰੀ ਤੋਂ ਆ ਕੇ ਇੱਥੇ ਕੰਮ ਕਰਨ ਉੱਥੇ?
ਇਹਨਾਂ ਦਾ ਇੱਥੇ ਕੁਝ ਵੀ ਨਹੀਂਗਾ।
ਕੁਝ ਵੀ ਨਹੀਂ ਹੈਗਾ ਜੀ।
ਧੰਨਵਾਦ ਆ ਬਾਈ ਯਾਰ ਤੁਹਾਡਾ। ਮੈਂ ਆਉਣਾ, ਇੱਕ ਮਿੰਟ, ਇੱਕ ਮਿੰਟ ਵੀਰੇ, ਇੱਕ ਮਿੰਟ। ਆ ਜਾਓ ਭਾਜੀ। ਬਾਈ ਸਭ ਤੋਂ ਪਹਿਲਾਂ ਤਾਂ ਸਾਰੇ ਵੀਰਾਂ ਦਾ ਧੰਨਵਾਦ ਜੀ, ਜਿਉਂਦੇ ਰਹੋ। ਇਸ ਤੋਂ ਵੱਡੀ ਸੇਵਾ ਕੋਈ ਨਹੀਂ, ਜਿਵੇਂ ਵੀਰ ਨੇ ਕਿਹਾ। ਤੇ ਆ ਜਾਓ, ਆ ਜਾਓ। ਇਹ ਮਤਲਬ ਸਾਵਾ ਇਹ ਵੀਰਾਂ ਨੂੰ ਦਰਦ ਏ, ਜਿਵੇਂ ਆਪਣਾ ਉਹ ਨਹੀਂ ਹੁੰਦਾ, ਆਪਾਂ ਫੀਲਿੰਗ ਸਮਝਦੇ ਆ।
ਬਸ ਜੀ, ਇਹ ਫੀਲਿੰਗ ਵਾਲੀ ਗੱਲ ਆ ਜੀ। ਮਤਲਬ ਇੱਕ ਸਰਕਾਰ ਵੀ ਫੀਲਿੰਗ ਲੈਂਦੀ ਆ।
ਹੂੰ ਉਹ ਫੀਲਿੰਗ ਦੂਜੀ ਲੈਂਦੇ।
ਹੈਲੀਕਾਪਟਰ, ਠੀਕ ਆ ਨਾ, ਉਹ ਫੀਲਿੰਗ ਤੇ ਇਸ ਫੀਲਿੰਗ ਜ਼ਮੀਨ ਆਸਮਾਨ ਦਾ। ਇਹ ਅੰਦਰੋਂ ਆ, ਜਿਹੜਾ ਦਰਦ ਆਪਣੇ ਅੰਦਰ ਉੱਠਦਾ ਨਾ, ਇਹਨਾਂ ਦੇ ਉਹ ਦਰਦ ਉੱਠਿਆ। ਸਰਕਾਰ ਦੇ ਨਹੀਂ ਉੱਠਿਆ, ਪਰ ਇਹਨਾਂ ਦੇ ਜ਼ਰੂਰ ਉੱਠਿਆ।
ਗਰਾਊਂਡ ਲੈਵਲ ਦੀ ਫੀਲਿੰਗ ਆ ਆ।
ਦੋ ਢਾਈ ਸੌ ਕਿਲੋਮੀਟਰ ਤੋਂ ਦੂਰੋਂ ਆਏ।
ਦੋ ਢਾਈ ਸੌ ਕਿਲੋਮੀਟਰ ਦੇ ਲਓ।
ਧੂਰੀ ਆ।
ਸਵੇਰੇ ਛੇ ਵਜੇ ਚੱਲੇ ਸੀ। ਹਾਂਜੀ। ਅਸੀਂ ਸਾਢੇ ਦਸ
ਵਿੱਚ ਮੁੰਡੇ ਦਾ ਪੰਜ ਵਜੇ ਚਾਰ ਵਜੇ ਆ ਕੇ ਟੈਂਪੂ ਕੋਲੇ ਬਹਿ ਗਏ ਸੀਗੇ।
ਟੈਂਪੂ ਲੈ ਕੇ ਆਇਆ ਉਹ ਸਪੈਸ਼ਲ ਕਰਕੇ।
ਵੈਰੀ
ਆਪਦੇ ਬਈਏ ਲੈ ਕੇ ਆਂਦੇ ਨਾਲ।
ਇੱਥੇ ਕੱਲ ਨੂੰ ਫੇਰ ਅਸੀਂ ਸੇਵਾ ਇੱਥੇ।
ਹਾਏ ਓਏ।
ਲੇਖਾ ਕਿੱਥੇ ਦਵਾਂਗੇ ਅਸੀਂ, ਕਿੱਥੇ ਦੇਣ ਦਵਾਂਗੇ ਇਹਨਾਂ ਦਾ?
ਇਹ ਬਸ
ਕਿੱਥੋਂ ਆਣ ਕੇ
ਯਾਰ ਬਾਈ
ਲਿਖਿਆ ਸੀ ਸਾਡੇ ਕਰਮਾਂ 'ਚ ਸੇਵਾ ਹੀ ਪਹਿਲਾਂ।
ਬਾਈ ਤੁਸੀਂ ਸਪੈਸ਼ਲ ਗੱਟੂ ਭਰਨ ਆਏ ਹੋ?
ਗੱਡੀ ਭਰਨਾ।
ਓ ਯਾਰ ਜਿਉਂਦੇ ਰਹੋ ਯਾਰ ਬਾਈ।
ਉਹ ਟੈਂਪੂ ਖੜਾ,
ਪਹਿਲਾਂ ਅਸੀਂ ਪੁੱਛ ਕੇ ਗਏ ਜੀ ਇੱਥੇ ਕਿਹੜੀ ਸੇਵਾ ਦੀ ਲੋੜ ਹੈ।
ਹਾਏ ਓਏ,
ਅਸੀਂ ਗੱਟੂ ਵੀ ਟੈਂਪੂ ਭਰ ਕੇ ਖਾਲੀ ਗੱਟੂਆਂ ਦਾ ਲੈ ਕੇ ਆਏ ਜੀ।
ਉਹ- ਉਹ ਗੱਟੂ ਭਰ ਕੇ ਲੈ ਕੇ ਆਏ
ਅੱਛਾ।
ਕੋਈ ਅਸੀਂ ਸੇ- ਭ- ਭਰ ਰਹੇ ਹਾਂ ਸਵੇਰ ਦੇ।
ਓ ਯਾਰ ਬਾਈ, ਉਹ ਗੱਲ ਫੇਰ ਉੱਥੇ ਆ ਗਈ ਨਾ ਬਾਈ।
ਤੇ ਅਸੀਂ ਇੱਧਰ ਅੱਧੇ ਉੱਧਰ ਲੱਗੇ।
ਗੱਲ ਬਸ ਉਹੀ ਜੀ।
ਇਹਨਾਂ ਦਾ ਦੇਣ ਸਾਰੀ ਉਮਰ ਸਾਰੀ ਉਮਰ ਹੀ ਨਹੀਂ ਦਿੱਤਾ ਜਾਂਦਾ।
ਨਹੀਂ ਦੇ ਸਕਦਾ ਜੀ। ਮੈਂ ਤਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਇੱਕੋ ਬੇਨਤੀ ਕੀਤੀ ਕਿ ਸੰਗਤ ਦੀ ਜਿਹੜੀ ਦੇਣ ਆ, ਅਸੀਂ ਸਾਰੀ ਜ਼ਿੰਦਗੀ ਨਹੀਂ ਦੇ ਸਕਦੇ ਜੀ। ਮਤਲਬ ਇਹ ਇੱਕ ਇਹਨਾਂ ਨੂੰ ਹਮਦਰਦੀ ਸੀ, ਪੰਜਾਬ ਡੁੱਬਦਾ ਦੇਖ ਕੇ ਇਹਨਾਂ ਕੋਲ ਰਿਹਾ ਨਹੀਂ ਗਿਆ।
ਰਿਹਾ ਨਹੀਂ ਗਿਆ।
ਆ ਸਾਡੇ ਨਾਲ ਬਿਹਾਰ ਤੋਂ ਨੇ ਜੀ ਬੰਦੇ, ਇਹ ਵੀ
ਸਾਰੇ ਨੌਕਰ ਨਾਲ ਨਾਲ ਨਾਲ।
ਅੱਛਾ, ਤੁਹਾਡੇ ਤੁਸੀਂ ਸਾਂਝੀ ਨੌਕਰ ਨਾਲ ਲੈ ਕੇ ਆਏ ਹੋ?
ਨਾਲ ਲੈ ਕੇ ਆ ਦੇਖੋ ਖੜੇ ਸਾਰੇ।
ਪੰਜ ਬੰਦੇ ਇਹ ਨੇ।
ਪੂਰਾ ਸਿਸਟਮ ਨਾਲ ਲੈ ਕੇ ਆਏ ਜੀ।
ਪੱਚੀ ਤੀਹ ਬੰਦੇ ਸੀ ਪਿੰਡ ਚੋਂ ਆਉ ਆਏ ਆ ਆਪਣੇ ਪਿੰਡ ਚੋਂ।
ਹੈਗੇ ਜੀ।
ਮੈਂ ਉਹ ਇੱਕ ਗੱਲ ਕੀਤੀ ਸੀਗੀ ਅੱਜ ਤੋਂ ਨਾ ਕਾਫੀ ਦਿਨ ਪਹਿਲਾਂ, ਜਦੋਂ ਹਲੇ ਬੰਨ ਟੁੱਟਣ ਤੋਂ ਪਹਿਲਾਂ ਮੈਂ ਵੀਡੀਓ ਬਾਈ ਜੀ ਪਾਈ ਸੀਗੀ ਵੀ ਸੇਵਾ ਇਕੱਲੀ ਪੈਸੇ ਵਾਲੀ ਨਹੀਂ ਹੁੰਦੀ, ਜਿਹਦੀ ਜੇਬ 'ਚ ਨਹੀਂ ਕੁਛ ਹੈਗਾ ਉਹ ਇਦਾਂ ਸੇਵਾ ਕਰ ਸਕਦਾ। ਤੇ ਬਾਈ ਆਹ ਬਾਈਆਂ ਨੇ ਤਾਂ ਦਿਲ ਜਿੱਤ ਲਿਆ ਯਾਰ।
ਬਿਲਕੁਲ। ਬਿਲਕੁਲ ਜੀ, ਬਿਲਕੁਲ।
ਹਨਾ ਵੀ ਆਹ ਗੱਟੂ ਭਰਨੇ ਕਿੱਡੇ ਇਹ- ਕਿਉਂਕਿ ਜੇ ਵੀਰ ਨਾ ਹੋਣ ਤੇ ਗੱਟੂ ਭਰੇ ਨਹੀਂ ਜਾਣੇ।
ਭਰੇ ਨਹੀਂ ਜਾਣੇ, ਬਿਲਕੁਲ ਜੀ।
ਇਹ ਇਹਨਾਂ ਕਰਕੇ ਹੀ ਆ ਨਾ ਵੀ।
ਮਤਲਬ ਸੰਤ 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 ਮਹਾਂਪੁਰਸ਼
ਬੰਨ ਵੀ ਇਹਨਾਂ ਨਾਲ ਵੱਜਣਾ।
ਬੰਨ ਨਹੀਂ ਵੱਜਣਾ ਗੱਟੂਆਂ ਤੋਂ।
ਸੰਤ ਸੰਤ ਮਹਾਂਪੁਰਸ਼ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਸੰਤ ਬਾਬਾ ਘੋਲਾ ਸਿੰਘ ਜੀ, ਸੰਤ ਬਾਬਾ ਸੀਚੇਵਾਲ ਸਾਹਿਬ, ਸੰਤ ਬਾਬਾ ਸੰਤ ਬਾਬਾ ਜਗਤਾਰ ਸਿੰਘ ਜੀ ਤੇ ਹੋਰ ਵੀ ਜਿੰਨੀਆਂ ਸੰਪਰਦਾਵਾਂ ਹੈਗੀਆਂ ਨਾ, ਸਾਰੇ ਇੱਥੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ, ਗੁਰਦੁਆਰਾ ਬੇਬੇ ਨਾਨਕੀ, ਗੁਰਦੁਆਰਾ ਸ਼੍ਰੀ ਹੱਟ ਸਾਹਿਬ, ਸਾਰੇ ਸਾਰੇ ਸੰਗਤ ਭੇਜਦੇ ਪਏ ਆ। ਸੰਗਤ ਆਪਦੇ ਸਾਧਨਾਂ ਤੇ ਆਉਂਦੀ ਆ, ਨਾ ਸਾਡੇ ਕੋਲ ਡੀਜ਼ਲ ਲੈਂਦੀ ਆ।
ਤੇ ਲੰਗਰ ਪ੍ਰਸ਼ਾਦਾ ਵੀ ਨਾਲ ਲੈ ਕੇ ਆਉਂਦੇ ਜੀ।
ਕਹਿਣ ਦਾ ਮਤਲਬ ਇਹ ਹੈ ਵੀ ਜੇ ਅਸੀਂ ਗੁਰੂ ਮਹਾਰਾਜ ਦੇ ਜਦੋਂ ਆਪਾਂ ਜਾਂਦੇ ਹੁੰਦੇ ਸੀ ਨਾ ਸੇਵਾ ਕਰਨ, ਸਿੱਧੀ ਜਿਹੀ ਗੱਲ, ਆਪਾਂ ਜਾਂਦੇ ਹੁੰਦੇ ਹਾਂ ਗੁਰੂ ਘਰ ਸੇਵਾ ਕਰਨ ਜਾਂਦੇ ਹੀ ਆਪਾਂ।
ਬਿਲਕੁਲ ਜੀ।
ਜੇ ਅੱਜ ਆਪਣੇ ਤੇ ਭੀੜ ਪਈ ਹੈ ਤੇ ਉਹਨਾਂ ਨੇ ਸੰਗਤ ਦਾ ਮੁੱਖ ਇੱਧਰ ਨੂੰ ਮੋੜਤਾ ਵੀ ਉੱਥੇ ਸੇਵਾ ਕਰਕੇ ਆਓ।
ਬਿਲਕੁਲ ਜੀ, ਬਿਲਕੁਲ। ਬਾਕੀ ਸਰਕਾਰ ਇਹ ਕਰ ਵੀ ਨਹੀਂ ਸਕਦੀ ਜੀ। ਇਹ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਪ੍ਰਮਾਤਮਾ ਕਾਰਜ ਸਾਰਾ ਆਪ ਕਰਵਾ ਰਿਹਾ। ਇਹ ਦਰਿਆਵਾਂ ਦੇ ਮੂੰਹ ਮੋੜਨੇ ਜਿਹੜੇ ਨਾ ਸਰਕਾਰਾਂ ਦੇ ਵੱਸ ਦੀ ਗੱਲ ਨਹੀਂ ਹੈਗੀ।
ਦੋ ਹਜ਼ਾਰ ਤੇਈ ਦੇ ਵਿੱਚ ਵੀ ਬੜੇ ਵੱਡੇ ਹੜ੍ਹ ਆਏ ਆ, ਉਦੋਂ ਮਹਾਂਪੁਰਸ਼ਾਂ ਨੇ ਵੱਡੇ ਬੰਨ।
ਇਹ ਸੰਗਤ ਹੀ ਕਰ ਸਕਦੀ,
ਸੰਗਤ ਹੀ ਕਰ ਸਕਦੀ ਵੀਰ।
ਬਾਬਾ ਸੁੱਖਾ ਸਿੰਘ।
ਆ ਦੇਖੋ ਮਹਾਰਾਜ ਤੋਂ ਮਤਲਬ ਅ, ਟਿੱਬੇ ਤੁਹਾਡੇ ਮਾਨਸੇ ਦੇ ਵਿੱਚ ਉਧਰ ਦੇਖੇ ਨਾ ਟਿੱਬਿਆਂ ਦਾ ਪੁੱਤ, ਇਹ ਟਿੱਬੇ ਇੱਥੇ ਬਣਾਤੇ ਸੰਗਤ ਨੇ।
ਸਰਕਾਰ ਇੱਥੇ ਬਣਾਤੇ, ਇੱਥੇ ਬਣਾਤੇ, ਇੱਥੇ ਬਣਾਤੇ, ਵਾਹਿਗੁਰੂ।
ਸਰਕਾਰ ਦਾ ਨਹੀਂ ਕੰਮ, ਸਾਡਾ ਜਿਹੜਾ ਐਮਐਲਏ ਆ ਯਾਦ ਆ ਉਹ।
ਨਹੀਂ, ਆਪਾਂ ਸਿਆਸੀ ਗੱਲ ਨਹੀਂ ਕਰਨੀ, ਮੈਂ ਇਸ ਗੱਲ ਤੋਂ ਗਰੇਜ਼ ਕਰਦਾ।
ਬਹੁਤ ਕਰਦਾ ਉਹ।
ਮੈਂ ਗਰੇਜ਼ ਕੀਤਾ ਥੋੜਾ ਪਹਿਲਾਂ ਵੀ ਭਾਈ ਨੂੰ ਕਿਹਾ ਸੀ।
ਸਿਆਸੀ ਨਹੀਂ, ਮਤਲਬ ਜਿਹੜੀ ਮਦਦ ਕਰਦਾ ਉਹ।
ਚਲੋ ਜਿਹੜਾ ਚੰਗਾ ਕਰਦਾ ਉਹ ਚੰਗਾ ਹੀ ਕਰਨਾ ਆਪਾਂ।
ਦੋ ਸੌ ਟਿੱਪਰ ਸਾਨੂੰ ਮਿੱਟੀ ਦਾ ਦਿੱਤਾ ਉਹਨੇ।
Very good.
ਦੋ ਸੌ ਟਿੱਪਰ ਮਿੱਟੀ ਦਾ, ਤਾਰ, ਮਸ਼ੀਨਾਂ, ਉਹ ਵੀ ਬਹੁਤ।
ਹਾਂ, ਜੇ ਚੰਗਾ ਕੀਤਾ ਫਿਰ ਚੰਗਾ ਕਹਿਣਾ ਆਪਾਂ, ਜਿੰਨੇ ਵੀ ਕੀਤਾ।
ਦੇ ਵਿੱਚ ਵੀ ਉਹਨੇ ਬਹੁਤ ਸਾਡੀ ਮਦਦ ਕੀਤੀ ਲੋਕਾਂ ਦੀ।
ਉਹ ਲੈਣਾ ਦਿੱਤੀਆਂ, ਮਤਲਬ ਹਰ ਚੀਜ਼ ਦਿੱਤੀ ਯਾਰ, ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ।
ਜੇ ਚੰਗਾ ਕੀਤਾ ਚੰਗਾ ਹੀ ਕਹਿਣਾ
ਆਪਦੇ ਕੋਲੋਂ।
ਜਿਉਂਦੇ ਰਹੋ ਭਾਈ। ਤੁਹਾਨੂੰ ਗਾਂਹ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਵੀਰਾਂ ਤੱਕ ਆਪਾਂ, ਮੈਂ ਤਾਂ ਸੁਨੇਹਾ ਪਹੁੰਚਾ ਸਕਦਾ ਕਿਉਂਕਿ ਜਿੰਨੇ ਜੋਗਾ ਮੈਂ ਆ।
ਵੀਰੇ
ਮੈਂ ਨਹੀਂ ਹੈਗਾ, ਉਹ ਵਾਹਿਗੁਰੂ ਆ ਵੈਸੇ ਤਾਂ ਸੱਚੇ ਪਾਤਸ਼ਾਹ।
ਰਾਸ਼ਨ ਪਾਣੀ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਕੋਈ ਵੀ ਮੇਰਾ ਭਰਾ, ਮੇਰਾ ਵੀਰ ਰਾਸ਼ਨ ਪਾਣੀ, ਕੱਪੜੇ ਖਲ, ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਨਾ ਲੈ ਕੇ ਆਵੇ,
ਮਤਲਬ ਤੁਸੀਂ ਕੋਈ ਬੰਦਾ ਤੁਹਾਡੇ ਕੋਲੋਂ ਅਕਾਊਂਟ ਭੇਜ ਕੇ ਕਹਿੰਦਾ ਇਹ 'ਚ ਪੈਸੇ ਪਾ ਦਿਓ, ਸਮਝ ਲਓ ਤੁਹਾਡੇ ਨਾਲ ਫਰਾਡ ਹੁੰਦਾ।
ਨਹੀਂ। ਫਰਾਡ।
ਠੀਕ, ਕਿਉਂਕਿ ਇੱਥੇ ਪੈਸਿਆਂ ਦੀ ਲੋੜ ਨਹੀਂ ਹੈਗੀ। ਪੈਸੇ ਤਾਂ ਵਾਹਿਗੁਰੂ ਨੇ ਦੇਖੋ ਤੁਸੀਂ ਮਤਲਬ ਮਿੱਟੀ ਦਰਿਆ ਅ, ਨੱਕ ਬੰਨਣ ਲਈ ਸਾਨੂੰ ਬੰਨ ਬੰਨਣ ਲਈ ਮਿੱਟੀ ਦੀ ਲੋੜ ਆ ਤੇ ਬੋਰਿਆਂ ਦੀ ਲੋੜ ਆ। ਇੱਥੇ ਬੋਰੇ ਵੀ ਇੰਨੇ ਜ਼ਿਆਦਾ ਪਏ ਯਾਰ, ਮਿੱਟੀ ਵੀ ਇੰਨੀ ਜ਼ਿਆਦਾ ਪਈ ਆ, ਠੀਕ ਆ ਨਾ। ਇਸ ਕਰਕੇ ਲੰਗਰ ਪਾਣੀ ਜਿਹੜਾ ਵਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਡੇਲੀ ਆ ਰਿਹਾ, ਮਤਲਬ ਉਹ ਸਵੇਰੇ ਆਪ ਹੀ ਛੱਡ ਕੇ ਜਾਂਦੇ ਆ ਤੇ ਸ਼ਾਮੀ ਦੁਪਹਿਰੇ ਮਤਲਬ ਜਿੰਨੀ ਸੰਗਤ ਆ ਜਾਵੇ।
ਵਾਧੂ ਆ। ਹੂੰ
ਸੰਗਤ ਦੇ ਰਹਿਣ ਵਾਸਤੇ ਪ੍ਰਬੰਧ ਵੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਨੇ ਦਰਵਾਜ਼ੇ ਖੁੱਲੇ ਆ ਕਿ ਜਿੰਨੀ ਮਰਜ਼ੀ ਸੰਗਤ ਉੱਥੇ ਰਾਤ ਨੂੰ ਰੱਖ ਜਾਵੇ, ਠੀਕ ਹੈ ਜੀ। ਸਿਰਫ ਮਿੱਟੀ ਦੀ ਲੋੜ ਸੀ, ਮਿੱਟੀ ਸੰਗਤਾਂ ਨੇ ਬਣਾਤੀ। ਬਾਕੀ ਹੁਣ ਸੇਵਾ ਕਰਨ ਵਾਸਤੇ ਸੰਗਤ ਦੀ ਲੋੜ ਆ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ।
ਹੋਰ ਬੇਨਤੀ ਕਰਨਾ ਚਾਹੁੰਦੇ ਆ ਵੀਡੀਓ ਰਾਹੀਂ ਕਿ ਮੇਰੇ ਵੀਰਾ, ਸੋਸ਼ਲ ਮੀਡੀਆ ਦਾ ਆਪਾਂ ਵੇਖਦੇ ਆ ਕਿੰਨੀਆਂ ਵੀਡੀਓ ਵਾਇਰਲ ਹੋ ਰਹੀਆਂ ਵਾ।
ਹਾਂਜੀ, ਹੂੰ ਉਹ ਨੈਗੇਟਿਵ ਜਿਹੜੀਆਂ ਮਤਲਬ ਖੋਹਣ ਦਿਖਾਉਣ ਵਾਲੀਆਂ।
ਹਾਂਜੀ, ਖੋਹਣ ਵਾਲੀਆਂ ਜੀ।
ਹਾਂ।
ਇਹੋ ਬੇਨਤੀ ਕਰਦੇ ਆ ਵੀਰ ਜੀ, ਆਪਣੀ ਜਿਹੜੀ ਕੌਮ ਆ ਇਹ ਜਾਗਦੀਆਂ ਜ਼ਮੀਰਾਂ ਵਾਲੀ ਆ, ਇਹ ਮਰੀਆਂ ਜ਼ਮੀਰਾਂ ਵਾਲੀ ਨਹੀਂ ਗੀ।
ਹੂੰ
ਜਿੰਨਾ ਵੀ ਕਿਸੇ ਨੂੰ ਰਾਸ਼ਨ ਦੀ ਮੇਰਾ ਵੀਰ ਲੋੜ ਵਾ ਓਨਾ ਹੀ ਵਰਤਿਆ ਜਾਵੇ, ਇਹ ਖੋਹਣ ਵਾਲਾ ਕੰਮ ਨਾ ਕਰਿਆ ਕਰੇ।
ਦੁਬਾਰਾ ਫਿਰ ਪਹੁੰਚ ਜੂ।
ਬਿਲਕੁਲ ਜੀ, ਜਿਹੜਾ ਆਪਣਾ ਏਰੀਆ ਵਾ ਬਾਬੇ ਨਾਨਕ ਦੀ ਧਰਤੀ ਆ, ਕਿੱਥੋਂ ਕਿੱਥੋਂ ਵੀਰ ਸੰਗਰੂਰ ਤੋਂ ਆਏ ਆ, ਆਪਾਂ ਏਰੀਆ ਆਪਣਾ ਬਦਨਾਮ ਨਾ ਕਰੀਏ।
ਚੜ੍ਹਦੀ ਕਲਾ ਵਾਲੇ ਆ।
ਜਿੰਨਾ ਕੁ ਰਾਸ਼ਨ ਦੀ ਲੋੜ ਵਾ ਓਨਾ ਕੀ ਵਰਤੀਏ। ਇਹ ਜਿੱਥੋਂ ਵੀ ਰਾਸ਼ਨ ਆ ਰਿਹਾ ਵਾ, ਹਰ ਇੱਕ ਦੀ ਕਿਰਤ ਦੀ ਕਮਾਈ ਦੀ ਦਸਵੰਧ ਦੀ ਕਮਾਈ ਆ।
ਦਸਵੰਧ ਦੀ ਕਮਾਈ ਆ।
ਜਿੰਨਾ ਆਪਾਂ ਨੂੰ ਲੋੜ ਅਨੁਸਾਰ ਜ਼ਰੂਰਤ ਆ ਓਨਾ ਆਪਾਂ ਵਰਤ ਸਕੀਏ।
ਬਈ
ਇਹ ਸੋਸ਼ਲ ਮੀਡੀਆ ਉੱਤੇ ਇਹੋ ਜਿਹੀਆਂ ਵੀਡੀਓ ਨਾ ਪਾਈਏ ਕਿ ਆਪਣੀ ਬਦਨਾਮੀ ਹੋ ਸਕੇ।
ਹਾਂ।
ਲਗਭਗ ਸਾਡਾ ਜ਼ਿਆਦਾ ਕੁਝ ਪਿੰਡ ਜਿਹੜੇ ਦਰਿਆ ਦੇ ਵਿੱਚ ਆਏ ਆ, ਬਹੁਤੇ ਪਿੰਡ ਜਿਹੜੇ ਅਸੀਂ ਬਾਹਰ ਆ, ਸਾਡੇ ਸਾਡੀਆਂ ਫਸਲਾਂ ਮਰੀਆਂ, ਝੋਨਾ ਸਾਡਾ ਮਤਲਬ ਸੌ ਪਰਸੈਂਟ ਉਧਰ ਵਾ, ਸੌ ਤੋਂ ਅੱਸੀ ਪਚਾਸੀ ਸੌ ਪਰਸੈਂਟ ਜ਼ਿਆਦਾ ਬੰਦਿਆਂ ਦਾ ਝੋਨਾ ਫਸਲ ਉਧਰ ਮਰੀ ਆ।
ਹੂੰ
ਫਸਲ ਦਾ ਜ਼ਿਆਦਾ ਨੁਕਸਾਨ ਹੋਇਆ ਵਾ।
ਰਾਸ਼ਨ ਪੱਤੇ ਦੀ ਸਾਨੂੰ ਇੱਧਰ ਤੇ ਲੋੜ ਨਹੀਂ ਗੀ।
ਲੋੜ ਨਹੀਂ ਗੀ।
ਠੀਕ ਹੈ ਨਾ ਗੱਲ, ਬਚੇ ਅਸੀਂ ਸੁੱਕੇ ਥਾਂ ਬੈਠੇ ਆ।
ਹੂੰ
ਸਾਡੇ ਤੇ ਇਹੋ ਜਿਹਾ ਸਾਨੂੰ ਆਹ ਮਿੱਟੀ ਆ ਤੇ ਜਾਂ ਮਤਲਬ ਬੋਰੇ ਜਿੱਦਾਂ ਮਿੱਟੀ ਆ ਜਾਂ ਕੋਈ ਡੀਜ਼ਲ ਦੀ ਸੇਵਾ ਕਰ ਸਕਦਾ ਵੀ ਜਿਹੜਾ ਜਿਹੜਾ ਖਰਚਾ ਲੱਗਦਾ ਉੱਤੇ, ਜਾਂ ਉਹ ਤਾਰ ਜਿਹੜੇ ਅਸੀਂ ਕਰੇਟ ਬੰਨ੍ਹਦੇ ਆ, ਹੋਰ ਸਾਨੂੰ
ਹੂੰ ਕਿਸੇ ਚੀਜ਼ ਦੀ ਲੋੜ ਨਹੀਂ।
ਜਿਹੜੀ ਉਧਰ ਵੀ ਸੇਵਾ ਕਰਦੇ ਨਾ, ਬੇਨਤੀ ਕਰਾਂਗੇ ਜ਼ਿਮੀਂਦਾਰਾਂ ਨੂੰ ਬਹੁਤ ਵੱਡਾ ਨੁਕਸਾਨ ਹੋਇਆ ਤੇਈ ਦੇ ਵਿੱਚ, ਨੁਕਸਾਨ ਉਹਦੀ ਭਰਪਾਈ ਨਹੀਂ ਹੋਈ, ਚੌਵੀ ਨਿਕਲਿਆ ਤੇ ਪੱਚੀ 'ਚ ਫਿਰ ਹੋ ਗਿਆ।
ਹਲੇ ਉੱਥੋਂ ਉੱਠੇ ਨਹੀਂ ਗਾਂਹ ਫਿਰ। ਹੂੰ
ਮਤਲਬ ਜੇ ਕਿਸੇ ਨੇ ਸੇਵਾ ਕਰਨੀ ਹੈ ਰਾਸ਼ਨ ਦੇ ਨਾਲੋਂ ਇੱਕ ਮਹੀਨੇ ਬਾਅਦ ਕਿਸੇ ਦੀ ਧੀ ਦਾ ਵਿਆਹ ਉਹਨਾਂ ਨਾਲ ਵਿਆਹ ਕਰ ਦਿਓ, ਕਿਸੇ ਦਾ ਘਰ ਟੁੱਟਾ ਘਰ ਬਣਾ ਦਿਓ, ਜਾਂ ਕਿਸੇ ਨੂੰ ਡੀਏਪੀ ਦਾ ਬੋਰਾ ਲੈ ਦਿਓ ਜਾਂ ਕਣਕ ਦਾ ਬੋਰਾ ਲੈ ਦਿਓ ਕਿ ਉਹ ਆਪਦੇ ਗਾਂਹ ਆਉਣ ਵਾਲੇ ਟਾਈਮ ਦੇ ਵਿੱਚ ਆਪਦੀ ਵੀ- ਕਿਸੇ ਦੀ ਜ਼ਮੀਨ ਪੱਧਰ ਕਰਾ ਰਹੇ ਹੋ, ਸਭ ਤੋਂ ਵੱਡੀ ਸੇਵਾ ਇਹ ਹੈ।
ਜਿਉਂਦੇ ਰਹੋ। ਬਾਈ ਜੀ ਮੈਂ ਨਾ ਫਿਰ ਗੱਲ, ਸੌਰੀ, ਮੈਂ ਵੀਡੀਓ 'ਚ ਗੱਲ ਕਰ ਦੇਣ ਲੱਗਾ। ਆਪਾਂ ਉੱਥੇ ਗੱਲ ਕੀਤੀ ਨਾ ਬਾਈ ਜੀ ਵੀ ਆ ਲੁੱਟ ਖੋਹ, ਜਿਵੇਂ ਤੁਸੀਂ ਹੁਣੇ ਕਿਹਾ ਉਹ।
ਹਾਂਜੀ ਹਾਂਜੀ।
ਸਾਨੂੰ ਜਿਵੇਂ ਦੂਰੋਂ ਹੁਣੇ ਮੈਨੂੰ ਨਾ ਬੜੇ ਫੋਨ ਆਉਂਦੇ, ਵੀਰੇ ਰਣਜੋਤ ਕਿੱਥੇ ਜਾਈਏ, ਕਿਵੇਂ ਜਾਈਏ, ਕਿਹੜੀ ਚੀਜ਼ ਦੀ ਲੋੜ ਏ, ਫੋਨ ਆਉਂਦੇ ਆ। ਕਿਉਂਕਿ ਦੱਸਾਂ ਗੱਲ ਕੀ ਹੁੰਦਾ, ਜਰੀਆ ਮੈਂ ਕੁਛ ਨਹੀਂ, ਵਾਹਿਗੁਰੂ ਨੇ ਆਹ ਵਾਲਾ ਜਰੀਆ ਬਣਾਇਆ, ਜਿੰਨੇ ਜੋਗੇ ਹੈਗੇ ਆ ਇਹ ਜਰੀਏ ਰਾਹੀਂ। ਮੈਂ ਕਹਿੰਦਾ ਨਾ ਵੀ ਤੁਸੀਂ ਆਪਦੇ ਲਾਗੇ ਜਿੱਥੇ ਵੇਖਦੇ ਵੀ ਉੱਥੇ ਵੇਖ ਲਓ। ਕਹਿਣ ਦਾ ਮਤਲਬ ਦੱਸਾਂ ਕੀ ਏ ਭਾਈ, ਜਿਵੇਂ ਇੰਨੇ ਇੰਨੇ ਪੈਸੇ ਵੀਰ ਭਰਾ ਕਹਿ ਰਹੇ, ਕੋਈ ਤੁਹਾਡੇ ਪਿੰਡ ਦਾ ਮੋਹਤਬਾਰ ਕੋਈ ਸੰਸਥਾ ਕੁਛ ਅੱਗੇ ਅੱਗੇ ਲੱਗੋ ਜਿਹੜਾ ਇਹ ਕੰਮ ਕਰ ਸਕੇ, ਕਿਉਂਕਿ ਸੇਵਾ ਦੇਣ ਵਾਲੇ ਤਾਂ ਨਾ ਬਾਬੇ ਨਾਨਕ ਦੀ ਜਿਹੜੀ ਗੋਲਕ ਹੈ ਨਾ, ਉਹ ਨਾ ਕਦੇ ਖਾਲੀ ਹੋਈ, ਨਾ ਮੁੱਕੀ, ਨਾ ਮੁੱਕਣੀ।
ਬਿਲਕੁਲ ਸਹੀ।
ਉਹਦਾ ਕੋਈ ਹੱਲ ਕਰੋ ਤੁਸੀਂ ਵੀ।
ਬਾਬਾ ਜੀ ਉਹਦੇ ਵਿੱਚ ਜੇ ਕਿਸੇ ਨੇ ਸੇਵਾ ਕਰਨੀ ਵੀ ਹੈ ਨਾ, ਉਹ ਆਪਦਾ ਰਾਸ਼ਨ ਪਾਣੀ ਪਿੰਡ ਆਪਦੇ ਪਿੰਡ ਵਾਲੇ ਗੁਰਦੁਆਰਾ ਸਾਹਿਬ ਇਕੱਠਾ ਕਰੋ।
ਕਰ ਲਿਆ, ਹਾਂਜੀ।
ਕਿਤੇ ਨਾ ਦਿਓ। ਜਦੋਂ ਪਾਣੀ ਖਤਮ ਹੋ ਗਿਆ ਨਾ, ਮਤਲਬ ਅਸਲੀ ਸੇਵਾ ਅੱਜ ਤੋਂ ਇੱਕ ਮਹੀਨਾ ਬਾਅਦ ਸ਼ੁਰੂ ਹੋਣੀ ਹੈ।
ਬਾਅਦ ਚ ਸ਼ੁਰੂ ਹੋਣੀ।
ਤੁਸੀਂ ਖੁਦ ਦੇਖੋਗੇ ਆਗੇ ਮਤਲਬ ਕੱਲਾ ਜੋ ਪਠਾਨਕੋਟ ਤੋਂ ਸਟਾਰਟ ਹੋ ਜੋ ਸੀ, ਕੱਲਾ ਸੁਲਤਾਨਪੁਰ ਫੈਕਟਰ ਨਹੀਂ ਹੈਗਾ ਇਸ ਕੰਮ ਦੇ ਵਿੱਚ।
ਦਰਿਆਵਾਂ ਦੇ ਸੰਨ ਦੇ ਵਿੱਚ
ਅੰਮ੍ਰਿਤਸਰ district, Ajnala, Tarn Taran, Kapurthala district, Jalandhar district, Firozpur district, ਸਾਰੀਆਂ ਡਿਸਟ੍ਰਿਕਟ ਪੂਰ ਮਤਲਬ ਅੱਸੀ ਪਰਸੈਂਟ ਪੰਜਾਬ ਜਿਹੜਾ ਇਸ ਪਾਣੀ ਦੇ ਨਾਲ ਅਫੈਕਟਡ ਹੋ ਗਿਆ।
ਹੋ ਗਿਆ।
ਔਰ ਥੱਲੇ ਸਾਡੇ ਸਿਰ ਤੇ ਖਤਰਾ ਫਿਰ ਮੰਡਰਾ ਰਿਹਾ। ਪੌਂਗ ਡੈਮ
ਮੀਂਹ ਆਵੇ ਹੁਣੇ ਗੱਜ ਕੇ ਹਟਿਆ।
ਕਿੰਨਾ ਬਦਲਾ ਜੀ।
ਗੱਜ ਕੇ ਹਟਿਆ ਹੁਣੇ।
ਪੌਂਗ ਡੈਮ ਪੌਂਗ ਡੈਮ ਫੁੱਲ ਵਾ, ਭਾਖੜਾ ਡੈਮ ਫੁੱਲ ਆ ਜੀ।
ਹੂੰ
ਪੌਂਗ ਡੈਮ ਫੁੱਲ ਆ, ਭਾਖੜਾ ਡੈਮ ਫੁੱਲ ਆ ਜੀ, ਦੋਨੇ ਡੈਮ ਫੁੱਲ ਆ ਜੀ।
ਹੂੰ
ਬਰਸਾਤ ਇੰਨੀ ਹੋਈ ਆ ਕਿ ਹੜ੍ਹ ਤੇ ਖੇਤਾਂ ਦੇ ਵਿੱਚ ਜਿਹੜੇ ਇੱਧਰ ਤੁਸੀਂ ਬੰਦੇ ਅੰਦਰ ਇੱਥੇ ਫੁੱਟ ਫੁੱਟ ਪਾਣੀ ਝੋਨੇ ਦੇ ਵਿੱਚ ਉਦਾਂ ਵਾ।
ਹੈਗਾ। ਐਤਕੀ ਮੋਟਰਾਂ ਤਾਂ ਚੱਲੀਆਂ ਹੀ ਨਹੀਂ।
ਜਿਹੜੀ ਜਿਹੜੀ ਸੇਵਾ ਤੁਹਾਡੀ ਨਾ ਭਰਾਵੋ, ਆਪਦੀ ਸੇਵਾ ਸਾਂਭ ਕੇ ਰੱਖੋ, ਆਪਦੇ ਗੁਰਦੁਆਰਿਆਂ ਦੇ ਵਿੱਚ ਜਮ੍ਹਾਂ ਕਰ ਲਓ। ਪਹਿਲੀ ਗੱਲ ਤਾਂ ਰਾਸ਼ਨ ਪਾਣੀ ਲਵੋ ਨਾ ਹਲੇ। ਬੇਨਤੀ ਕਰਾਂਗਾ ਕਿ ਰਾਸ਼ਨ ਪਾਣੀ ਖਰਾਬ ਹੋ ਰਿਹਾ।
ਹੂੰ
ਰਾਸ਼ਨ ਪਾਣੀ ਜੇ ਲੈ ਲਿਆ ਤਾਂ ਉਹਨੂੰ ਆਪਦੇ ਹੀ ਕੋਲ ਸਾਂਭ ਕੇ ਰੱਖੋ, ਸੇਫ ਜਗ੍ਹਾ ਰੱਖੋ।
ਸੇਫ ਰੱਖੋ।
ਇਹ ਜਿਹੜਾ ਸੰਘਰਸ਼ ਵਾ ਇਹ ਲੰਮਾ ਚੱਲੂਗਾ, ਇਹ ਇੱਕ ਦੋ ਮਹੀਨੇ ਦਾ ਕੰਮ ਨਹੀਂ ਕਿ ਆਪਾਂ ਪਟਾਕੇ ਦੀਵਾਲੀ ਤੋਂ ਪਹਿਲਾਂ ਚਲਾ ਲਈਏ ਤੇ ਦੀਵਾਲੀ ਆਪਣੀ ਸੁੱਕੀ ਨਿਕਲ ਜਾਵੇ।
ਲੰਮਾ ਹਾਂ,
ਇਹ ਲੰਮਾ ਕੰਮ ਚੱਲੂਗਾ ਔਰ ਜਿੱਥੇ ਲੋੜਵੰਦ ਬੰਦੇ ਆ ਗਰਾਊਂਡ ਲੈਵਲ ਤੇ ਜਾ ਕੇ ਆਪ ਆਪਦੇ ਹੱਥੀਂ ਸੇਵਾ ਕਰੋ।
ਬਾਈ ਜੀ ਆਪਣਾ ਪਿੰਡ ਦੱਸਿਓ, ਕਿਉਂਕਿ ਵਾਹਿਗੁਰੂ ਦੀ ਮਿਹਰ ਨਾਲ ਜਦੋਂ ਪਾਣੀ ਸੁੱਕ ਗਿਆ ਇੱਥੇ ਵੀਰ ਭਰਾ ਅਸੀਂ ਵੀ ਆਵਾਂਗੇ, ਟਰੈਕਟਰ ਲੈ ਕੇ ਆਵਾਂਗੇ। ਅਸੀਂ ਫਸਲ, ਅਸੀਂ ਕੌਣ ਹੁੰਦੇ, ਵਾਹਿਗੁਰੂ ਦੀ ਮਿਹਰ ਨਾਲ ਫਸਲਵਾੜੀ ਬੀਜ ਕੇ ਜਾਵਾਂਗੇ।
ਸੱਚੇ ਪਾਤਸ਼ਾਹ ਦੀ ਮਿਹਰ ਨਾਲ ਅਸੀਂ ਕੁਛ ਨਹੀਂ, ਜਿੰਨੇ ਜੋਗੀ ਉਹਨੇ ਸਮੱਤ ਬਖਸ਼ੀ। ਮੜਾ ਪਿੰਡ ਆਪਦਾ ਐਡਰੈਸ ਦੱਸ ਦਿੰਦੇ।
ਜਿਹੜੇ ਪਿੰਡ ਅਫੈਕਟਡ ਹੈਗੇ ਨਾ ਜੀ ਇਸ ਪਾਣੀ ਦੇ ਵਿੱਚ, ਪਿੰਡਾਂ ਦੇ ਨਾਂ ਲੈ ਲਾਂਗਾ ਜੀ।
ਹੂੰ।
ਬਾਊਪੁਰ, ਮੰਡ ਬਾਊਪੁਰ, ਮੰਡ ਸਾਂਗਰਾ, ਘੜਕਾ, ਮੁੰਡੇ ਪਿੰਡ, ਕੀੜੀ, ਚੋਲੀਆਂ, ਖਿਜਰਪੁਰ, ਛੰਨਾ ਸ਼ੇਰ ਸਿੰਘ, ਆਲੀ ਕਲਾਂ, ਆਲੀ ਖੁਰਦ, ਹੁਸੈਨਪੁਰ ਬੂਲੇ, ਮਤਲਬ ਇਦਾਂ ਦੇ ਹੋਰ ਬਹੁਤ ਪਿੰਡ ਆ ਜਿੰਨੇ ਤੁਸੀਂ ਬੰਨ ਤੋਂ ਦਰਿਆ ਵਾਲੇ ਬੰਨੇ ਨਾ, ਉਹ ਸਾਰੇ ਅਫੈਕਟਡ ਆ ਸੌ ਪਰਸੈਂਟ ਆ। ਮਤਲਬ ਇੱਧਰ ਅਸੀਂ ਸੇਫ ਆ ਬਿਲਕੁਲ, ਸਾਡੇ ਕੋਲ ਇੱਧਰ ਖਾਣ ਜੋਗਾ ਸਾਡਾ ਰਾਸ਼ਨ ਪਾਣੀ ਬਾਬੇ ਨੇ ਬਖਸ਼ਿਆ, ਬਚ ਗਿਆ ਸਾਡਾ।
ਰੱਬ ਨੇ ਸਾਨੂੰ ਵੀਡੀਓ ਨਹੀਂ ਬਣਾਉਣ ਦੇਣੀ, ਮੀਂਹ ਫੇਰ ਆ ਗਿਆ।
ਪਰ ਉਧਰ ਉਧਰ ਕੁਝ ਨਹੀਂ ਬਚਿਆ, ਉਧਰ ਮਤਲਬ ਜ਼ਿਮੀਂਦਾਰਾਂ ਦੇ ਪੱਠੇ ਵੀ ਖਤਮ ਹੋ ਗਏ।
ਉੱਥੇ ਭਾਜੀ ਇਹੋ ਜਿਹਾ ਘਰ ਬਣਿਆ ਦਰਿਆ ਨੇ ਪਾੜ ਕੇ ਨਾ, ਮਤਲਬ ਬਾਊਪੁਰ ਪਿੰਡ ਜਿਹੜਾ, ਉਹਦੇ ਵਿੱਚ ਘੱਟੋ ਘੱਟ ਪੱਚੀ ਤੋਂ ਤੀਹ ਘਰ ਜਿਹੜੇ ਆ ਮੁੱਢੋਂ ਖਾਈਟ ਤੇ ਆ।
ਹੂੰ ਹਾਏ।
ਕੁਝ ਨਹੀਂ ਰਿਹਾ, ਨਾ ਕੋਈ ਬਾਲਾ, ਨਾ ਕੋਈ ਗਾਡਰ, ਨਾ ਕੋਈ ਇੱਟ, ਨਾ
ਮਤਲਬ ਅੱਜ ਉਹ ਬੰਦੇ ਆਪਦਾ ਉੱਥੇ ਘਰ ਲੱਭ ਨਹੀਂ ਸਕਦੇ ਜੀ।
ਜ਼ਮੀਨ
ਜਿਨ੍ਹਾਂ ਦੇ ਘਰ ਸੀ ਉਹ ਜਾ ਕੇ ਆਪਦਾ ਘਰ ਲੱਭਣਾ ਚਾਹਣ ਤਾਂ ਲੱਭ ਨਹੀਂ ਸਕਦੇ ਜੀ।
ਬੰਦੇ ਗਰੀਬ। ਗਰੀਬ ਬੰਦੇ।
ਚਲੋ।
ਉਹਨਾਂ ਬੰਦਿਆਂ ਦਾ ਗਰਾਊਂਡ ਤੇ ਆਉਣ ਦਾ
ਵੀਡੀਓ ਬਹੁਤ ਲੰਮੀ ਹੋਈ ਨਹੀਂ, ਸੌਰੀ, ਮੈਂ ਦੁਬਾਰਾ ਫੇਰ ਆਜੂ।
ਬਸ ਕੋਈ ਗੱਲ ਨਹੀਂ ਵੀਰ ਜੀ।
ਇਹ ਵੀਰਾਂ ਦੇ ਨਾ ਇੱਕ ਵਾਰੀ ਮੜਿਆ ਵਿਖਾ ਦੇ, ਉਹ ਭਰਾ ਵੇਲਾ ਫਿਰ ਸੇਵਾ ਨੂੰ ਡੱਟ ਪਏ। ਇਹ ਵੀਰਾਂ ਦੇ ਨਾ ਵੇਲਾ ਵੀ ਵੀਰ ਭਰਾ ਆਪਣੇ, ਇਹ ਐ ਨਹੀਂ ਕਹਿ ਸਕਦੇ ਸਰਦਾਰ ਬੰਦੇ ਨੇ। ਤੇ ਮੀਂਹ ਆ ਗਿਆ ਬਹੁਤ, ਹੁਣ ਮੈਨੂੰ ਵੀਡੀਓ the and ਕਰਨਾ ਪੈਣਾ, ਮੀਂਹ ਬਹੁਤ ਤੇਜ਼ ਆ ਗਿਆ। ਹਾਂ, ਧੂਰੀ ਤੋਂ ਸਰਦਾਰ ਬੰਦੇ ਨੇ ਘਰੋਂ, ਤੁਸੀਂ ਦੇਖ ਹੀ ਸਕਦੇ ਹੋ, ਤੇ ਨਾਲ ਆਪਦੇ ਬੰਦੇ ਵੀ ਲੈ ਕੇ ਆਏ ਆ। ਇਹ ਨਹੀਂ ਕਿ ਇਕੱਲੇ ਆਏ ਆ, ਨਾਲ ਗੱਟੂ ਲੈ ਕੇ ਮਿੱਟੀ ਭਰਨ ਲਈ ਇੱਥੇ ਆਏ ਆ, ਤੇ ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਹੁਣ ਆਗਿਆ ਲੈਂਦੇ ਆ, ਮੀਂਹ ਬਹੁਤ ਤੇਜ਼ ਹੋ ਗਿਆ। ਮਿਲਦੇ ਆ ਆਪਾਂ ਅਗਲੀ ਵੀਡੀਓ। ਜੇ ਕੋਈ ਵੱਧ ਘੱਟ ਸ਼ਬਦ ਹੋਇਆ ਮਾਫੀ ਆ। ਸੇਵਾ ਦਾ ਵੀਰ ਨੇ ਸਭ ਕੁਝ ਸੇਵਾ ਬਾਰੇ ਸਪਸ਼ਟ ਅੱਜ ਕਰ ਹੀ ਦਿੱਤਾ।
ਵੀਰ ਜੀ, ਤੋਂ ਲੈ ਕੇ ਐਂਡ ਤੱਕ ਇੱਕੋ ਬੇਨਤੀ ਕੀਤੀ ਕਿ ਜਿਹੜੀ ਸੇਵਾ ਵਾ ਉਹ ਸਭ ਤੋਂ ਵੱਡੀ ਸੇਵਾ ਵਾ ਜਿਹੜੀ ਧੂਰੀ ਵਾਲੇ ਕਰਦੇ ਪਏ।
ਹਾਂ, ਸੇਵਾ ਕਿੱਦਾਂ ਕਰਨੀ ਹੈ। ਹਾਂ,
ਮੌਕੇ ਤੇ ਆਣ ਕੇ ਵੇਖ ਕੇ, ਆਣ ਕੇ ਮੌਕਾ ਵੇਖ ਕੇ ਇੱਥੇ ਆਣ ਕੇ ਸੇਵਾ ਕਰਨ, ਜੋ ਵੀ ਕਿਸੇ ਨੇ ਕਰਨਾ, ਜਿਹੜੇ ਚੀਜ਼ ਦੀ ਲੋੜ ਕਿਸੇ ਨੂੰ।
ਤੋਂ ਵੱਡੀ ਸੇਵਾ ਕੋਈ
ਤੇ ਦੋ ਆਗਿਆ, ਧੰਨਵਾਦ ਜੀ ਸਾਰੇ ਵੀਰਾਂ ਨੂੰ।
ਬਸ ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ ਜੀ ਕੀ ਫਤਿਹ।